ਇੱਕ ਮੇਰਾ ਦਿਲ ਕਹਿੰਦਾ ਵਾ ਕਿ ਮੈਂ ਉੱਧਰ ਸਾਰਾ ਕੁਝ ਮੰਮੀ ਹੁਣਾਂ ਨੂੰ ਤੇ ਭਾਬੀ ਨੂੰ ਦੱਸਦਾ। ਇੱਕ ਮੇਰਾ ਦਿਲ ਕਹਿੰਦਾ ਵਾ ਕਿ ਨਹੀਂ ਸਿਮਰਤ, ਰਹਿਣ ਦੇ, ਅਜੇ ਜੇ ਗੱਲ ਉੱਧਰ ਕੀਤੀ ਨਾ ਗੱਲ ਜ਼ਿਆਦਾ ਵਧੂਗੀ। ਨਾਲ ਇਹਨਾਂ ਨੇ ਵੀ ਤੇ ਕਹਿ ਹੀ ਦਿੱਤਾ ਵਾ ਕਿ ਜੇ ਤੇਰਾ ਮਨ ਕਰਦਾ ਤੇ ਤੂੰ ਚੱਲ ਜਾ, ਤੇ ਜੇ ਮੈਂ ਉਹਨਾਂ ਨੂੰ ਗੱਲ ਕੀਤੀ ਤੇ ਗੱਲ ਜ਼ਿਆਦਾ ਵੱਧ ਜਾਣੀ ਆ। ਪਰ ਮੈਂ ਸੋਚਣ ਆ ਕਿ ਜੇ ਮੈਂ ਨਾ ਦੱਸਿਆ ਤਾਂ ਵੀ ਤੇ ਵਧਣੀ ਦਈ ਆ। ਹੁਣ ਮੈਂ ਕਰਾਂ ਤੇ ਕੀ ਨਾ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਆ। ਪਰ ਨਹੀਂ ਸਿਮਰਤ, ਤੈਨੂੰ ਦੱਸਣੀ ਪੈਣੀ ਆ। ਮੈਂ ਕਿਹੜਾ ਆਪਣੀ ਮਰਜ਼ੀ ਨਾਲ ਕੀਤਾ ਵਾ? ਅਕਸਰ ਕੀਤਾ ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਆ, ਮੈਂ ਕਿਹੜਾ ਲਵ ਮੈਰਿਜ ਕਰਵਾਈ ਆ। ਹਾਂ, ਤੈਨੂੰ ਦੱਸਣਾ ਹੀ ਪੈਣਾ ਵਾ। ਕਿਹਨੂੰ ਦੱਸਾਂ, ਮੰਮੀ ਨੂੰ ਕਿ ਭਾਬੀ ਨੂੰ? ਭਾਬੀ ਨੂੰ ਦੱਸਦੀ ਆ। ਹਾਂ। ਅਮ, ਹੈਲੋ।
ਹੈਲੋ।
ਅ, ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਤ, ਬੜੀ ਲੰਮੀ ਉਮਰ ਹੈ ਤੇਰੀ ਸੱਚੀ। ਮੈਂ ਤੈਨੂੰ ਹੁਣੇ ਫੋਨ ਕਰਨ ਲੱਗੀ ਸਾਂ।
ਅੱਛਾ। ਹੋਰ ਬਸ ਹਾਂਜੀ ਵਧੀਆ, ਤੁਸੀਂ ਠੀਕ ਜੇ?
ਹੋਰ ਸੁਣਾ, ਕੀ ਹਾਲ ਚਾਲ ਹੈ? ਠੀਕ ਹੈ ਤੂੰ? ਮੈਂ ਤਾਂ ਬਿਲਕੁਲ ਠੀਕ ਹੈ, ਪਰ ਤੇਰੀ ਆਵਾਜ਼ ਕਿਉਂ ਇੰਨੀ ਥੱਲੇ ਨੂੰ ਹੋਈ ਹੋਈ ਹੈ? ਕੀ ਗੱਲ ਹੈ?
ਭਾਬੀ, ਹੁਣ ਮੈਂ ਤੁਹਾਨੂੰ ਕੀ ਦੱਸਾਂ।
ਸਿਮਰਤ, ਕੀ ਗੱਲ ਹੋ ਗਈ ਹੈ? ਤੂੰ ਤਾਂ ਰੋਣ ਲੱਗ ਪਈ ਹੈ।
ਭਾਬੀ, ਰੋਵਾਂ ਨਾ ਤੇ ਹੋਰ ਦੱਸੋ ਕੀ ਦੱਸਾਂ? ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ ਮੈਂ ਕੀ ਕਰਨਾ ਵਾ ਕੀ ਨਹੀਂ ਕਰਨਾ।
ਓਹੋ, ਆਰਾਮ ਨਾਲ ਹੌਸਲਾ ਰੱਖ, ਪਹਿਲਾਂ ਮੈਨੂੰ ਸਾਰੀ ਗੱਲ ਦੱਸ, ਹੋਇਆ ਕੀ ਹੈ?
ਭਾਬੀ, ਤੁਹਾਨੂੰ ਪਤਾ ਨਾ ਕਿ ਜਦੋਂ ਦੀ ਮੈਂ ਇਸ ਘਰ 'ਚ ਵਿਆਹ ਕੇ ਆਈ ਆ ਨਾ, ਇਸ ਘਰ ਦੇ ਹਾਲਾਤ ਨਾ ਸਿਰਫ ਦੋ ਚਾਰ ਦਿਨ ਹੀ ਮੇਰੇ ਹਿਸਾਬ ਨਾਲ ਸਹੀ ਰਹੇ ਹੋਣੇ, ਉਸ ਤੋਂ ਬਾਅਦ ਤੇ ਨਾ ਸਭ ਕੁਝ ਮੈਨੂੰ ਨਾ ਖੇਰੂ ਖੇਰੂ ਹੋਇਆ ਦਿਖਦਾ ਇੱਥੇ।
ਕਹਿਣਾ ਕੀ ਚਾਹੁੰਦੀ ਹੈ? ਇਹੋ ਜਿਹਾ ਕੀ ਹੋ ਗਿਆ? ਦੋ ਤੇ ਜੀ ਹੋ ਤੁਸੀਂ ਘਰ ਵਿੱਚ, ਗਿਣ ਚੁਣ ਕੇ ਕਹਿ ਲਓ ਤੇ ਤਿੰਨ ਜੀ ਹੈਗੇ ਹੋ, ਤੇ ਕਾਹਦੀ ਲੜਾਈ ਤੇ ਕਾਹਦਾ ਖੇਰੂ ਖੇਰੂ ਹੋਣਾ?
ਜਿਹਦੇ ਜਿਹਦੇ ਨਾਲ ਮੈਂ ਰਹਿੰਦੀ ਆ, ਲੜਾਈ ਤੇ ਸਾਰੀ ਉਹਦੀ ਆ ਨਾ।
ਸੇਵਕ ਦੀ?
ਹਾਂਜੀ।
ਸੇਵਕ ਕੀ ਕਹਿੰਦਾ ਵੈ? ਸੇਵਕ ਤੇ ਚੰਗਾ ਹੀ ਬੜਾ ਹੈ। ਉਹ ਤੇ ਦੰਦ ਤੋਂ ਦੰਦ ਚੁੱਕ ਕੇ ਕੋਈ ਗੱਲ ਹੀ ਨਹੀਂ ਕਰਦਾ ਹੈਗਾ ਫਾਲਤੂ।
ਕਾਹਦਾ ਚੰਗਾ ਭਾਬੀ, ਹੁਣ ਜੇ ਮੈਂ ਤੁਹਾਨੂੰ ਦੱਸਾਂ ਨਾ, ਮੈਨੂੰ ਤੇ ਖੁਦ ਦੱਸਦੇ ਵਕਤ ਹੀ ਇੰਨੀ ਗੱਲ ਤੋਂ ਸ਼ਰਮ ਆਉਂਦੀ ਕਿ ਮੈਂ ਕਿਹੜੇ ਮੂੰਹ ਨਾਲ ਤੁਹਾਨੂੰ ਦੱਸਾਂ ਇਹ ਗੱਲ।
ਸਿਮਰਤ, ਵੇਖ ਬੱਚੇ, ਲੁਕਾਉਣ ਵਾਲੀ ਤਾਂ ਕੋਈ ਗੱਲ ਹੈਗੀ ਨਹੀਂ, ਤੇ ਜੇ ਕੋਈ ਹੈ ਉਹੋ ਜਿਹੀ ਗੱਲ ਤੇ ਤੂੰ ਮੈਨੂੰ ਖੁੱਲ੍ਹ ਕੇ ਦੱਸ। ਆਖਰ ਸਾਨੂੰ ਪਤਾ ਹੋਣਾ ਚਾਹੀਦਾ ਵੈ ਕਿ ਤੇਰੇ ਨਾਲ ਉੱਥੇ ਕਿਸ ਤਰ੍ਹਾਂ ਦਾ ਵਿਵਹਾਰ ਹੁੰਦਾ ਵੈ।
ਭਾਬੀ, ਜਦੋਂ ਦੀ ਮੈਂ ਇਸ ਘਰ 'ਚ ਵਿਆਹ ਕੇ ਆਈ ਨਾ, ਕੋਈ ਇਹੋ ਜਿਹਾ ਦਿਨ ਨਹੀਂ ਗਿਆ ਹੋਣਾ ਜਦਣ ਇਹ ਸ਼ਰਾਬ ਪੀ ਕੇ ਨਾ ਆਏ ਹੋਣ ਇਸ ਘਰ ਵਿੱਚ।
ਬਸ ਸ਼ਰਾਬ ਦੀ ਗੱਲ ਹੈ?
ਹਾਏ ਹਾਏ, ਤੂੰ ਤੇ ਸੱਚੀ ਕਮਲੀਏ ਮੇਰਾ ਸਾਹ ਹੀ ਔਖਾ ਕਰਤਾ ਸੀ ਇੱਕ ਮਿੰਟ ਲਈ। ਮੈਂ ਕਿਹਾ ਪਤਾ ਨਹੀਂ ਇਹੋ ਜਿਹੀ ਕਿਹੜੀ ਗੱਲ ਹੋ ਗਈ ਹੈ।
ਭਾਬੀ ਭਾਬੀ, ਤੁਹਾਡੇ ਲਈ ਨੋਰਮਲ ਗੱਲ ਆ?
ਲੈ, ਸ਼ਰਾਬ ਦੀ ਵੀ ਕੋਈ ਗੱਲ ਏਡੀ ਵੱਡੀ ਹੈਗੀ ਹੈ? ਦੇਖ ਸਿਮਰਤ, ਘਰ-ਬਾਰ ਵੇਖ ਆਪਣਾ, ਜਿਹੜਾ ਝਾਤੀ ਮਾਰ, ਕਿੱਡੇ ਸੌਖੇ ਤੇ ਕਿੱਡੇ ਵੱਡੇ ਘਰਾਣੇ 'ਚ ਤੂੰ ਗਈ ਐ। ਤੇ ਰਹੀ ਗੱਲ ਸ਼ਰਾਬ ਦੀ, ਜਿਹੜੇ ਵੱਡੇ ਵੱਡੇ ਘਰਾਂ ਦੇ ਮੁੰਡੇ ਹੁੰਦੇ ਆ ਨਾ, ਉਹਨਾਂ ਨੂੰ ਛੱਤੀ ਤਰ੍ਹਾਂ ਦੇ ਸ਼ੌਂਕ ਹੁੰਦੇ ਨੇ। ਵੇਖ, ਕੋਈ ਨਸ਼ਾ ਪੱਤਾ ਤਾਂ ਉਹ ਕਰਦਾ ਨਹੀਂਗਾ ਤੇ ਡਰਿੰਕ ਹੀ ਕਰਦਾ ਨਾ, ਤੇ ਡਰਿੰਕ ਕਰਨਾ ਉਹਨਾਂ ਦੇ ਸ਼ੌਂਕ ਹੁੰਦੇ ਨੇ ਥੋੜੇ ਬਹੁਤ। ਇਹਨੂੰ ਤੂੰ ਇੰਨਾ ਗਲਤ ਤਰੀਕੇ ਨਾਲ ਦੇਖ ਬੱਚੇ।
ਭਾਬੀ ਭਾਬੀ, ਮੇਰੀ ਗੱਲ ਸੁਣੋ, ਇਹ ਸ਼ਰਾਬ ਜਿਹੜੀ ਹੈ ਨਸ਼ੇ 'ਚ ਹੀ ਆਉਂਦੀ ਆ, ਇਹ ਕਿਹੜੇ ਵੱਖਰੀ ਚੀਜ਼ 'ਚ ਆਉਂਦੀ ਆ? ਜੇ ਇੱਕ ਦਿਨ ਮੈਂ ਚੱਲ ਮੈਂ ਮੰਨਦੀ ਕਦੀ ਕਦਾਰ ਪੀਵੇ, ਗੱਲ ਵੱਖਰੀ ਆ। ਆ ਜਿਹੜੀ ਰੋਜ਼ ਹੀ ਪੀ ਕੇ ਆ ਜਾਂਦਾ ਵਾ, ਇਹ ਮੈਨੂੰ ਨਹੀਂ ਚੰਗਾ ਲੱਗਦਾ। ਤੁਹਾਨੂੰ ਪਤਾ ਮੈਂ ਕਿਹੜੀਆਂ ਚੀਜ਼ਾਂ ਵੇਖੀਆਂ ਹੋਈਆਂ ਵਾ ਕਿ ਜਿਹੜਾ ਮੈਂ ਕਹੀ ਜਾਊਂਗੀ ਚੱਲ ਕੋਈ ਨਾ ਮੈਂ ਕਰ ਲੈਣੀ ਐਡਜਸਟਮੈਂਟ ਕਰ ਲੈਣੀ, ਪਰ ਇੰਨਾ ਥੋੜੀ ਬੰਦਾ ਕਰਦਾ। ਉੱਪਰੋਂ ਤੁਹਾਨੂੰ ਪਤਾ ਮੈਨੂੰ ਕੀ ਕਹਿ ਦਿੰਦੇ, ਜੇ ਤੇਰਾ ਨਹੀਂ ਵ- ਦਿਲ ਲੱਗਦਾ ਨਾ ਇੱਥੇ ਤੂੰ ਆਪਣੇ ਪੇਕੇ ਘਰੇ ਚਲ ਜਾ, ਮੈਨੂੰ ਕੁੜੀਆਂ ਦਾ ਘਾਟਾ ਨਹੀਂ। ਇਹ ਵੀ ਗੱਲਾਂ ਕਰਨ ਵਾਲੀਆਂ ਵਾ ਇਹਨਾਂ ਦੀਆਂ।
ਇਹ ਗੱਲ ਸੇਵਕ ਨੇ ਕਹੀ ਹੈ?
ਹਾਂਜੀ ਭਾਬੀ, ਇਹੋ ਗੱਲਾਂ ਦੋਨੇ ਮੈਨੂੰ ਕਹੀਆਂ ਵਾ। ਮੈਨੂੰ ਤਾਂ ਖੁਦ ਨਹੀਂ ਪਤਾ ਲੱਗਣ ਦਿਆ। ਜਦੋਂ ਸ਼ਰਾਬ ਦਿਨੇ ਚੰਗੇ ਭਲੇ ਹੁੰਦੇ ਆ, ਕੋਈ ਏਦਾਂ ਦੀ ਗੱਲ ਨਹੀਂ, ਕਿਸੇ ਵਕਤ ਤੇ ਲੱਗਦਾ ਵਾ ਸਭ ਕੁਝ ਸਹੀ ਚੱਲਣ ਦਿਆ, ਪਰ ਜਦੋਂ ਪੀ ਕੇ ਆ ਜਾਂਦੇ ਆ ਇੰਨਾ ਮਾੜਾ ਚੰਗਾ ਬੋਲਦੇ ਆ ਨਾ ਕਿ ਮੈਂ ਤੁਹਾਨੂੰ ਕੀ ਦੱਸਾਂ ਭਾਬੀ।
ਦੇਖ ਸਿਮਰਤ, ਤੂੰ ਜ਼ਿਆਦਾ ਹੀ ਸੋਚਦੀ ਪਈ ਐ। ਮੈਨੂੰ ਲੱਗਦਾ ਉਹਨੇ ਕੋਈ, ਦੇਖ, ਨਵਾਂ ਨਵਾਂ ਉਹਦਾ ਵਿਆਹ ਹੋਇਆ, ਮੁੰਡਿਆਂ ਨਾਲ ਪਾਰਟੀ ਪੂਰਟੀ ਹੋਣ ਕਰਕੇ ਨਾ ਲਗਾਤਾਰ ਪੀਣ ਲੱਗ ਪਿਆ ਹੋਏਗਾ। ਥੋੜੇ ਦਿਨ ਦੇਖ, ਕੋਈ ਜ਼ਰੂਰੀ ਨਹੀਂ ਉਹ ਰੋਜ਼ ਪੀਂਦਾ ਹੋਏਗਾ। ਐਸਾ ਹੀ ਉਹਦੀ ਸ਼ਕਲ ਵੇਖ ਕੇ ਲੱਗਦਾ ਨਹੀਂ ਕਿ ਉਹ ਸ਼ਰਾਬ ਪੀਣ 'ਚ ਕੋਈ ਅਮਲੀ ਮੁੰਡਾ ਹੈਗਾ ਵੈ। ਰਹੀ ਗੱਲ ਜੇ ਤੈਨੂੰ ਥੋੜਾ ਬਹੁਤ ਬੋਲਿਆ, ਦੱਸ, ਜੇ ਬੰਦਾ ਪਿਆਰ ਕਰਨ ਦਾ ਹੱਕ ਰੱਖਦਾ ਨਾ, ਤਾਂ ਥੋੜਾ ਬੋਲਣ ਦਾ ਵੀ ਰੱਖਦਾ। ਉਹ ਤੇ ਵੈਸੇ ਤੂੰ ਗੁੱਸੇ 'ਚ ਕੁਝ ਕਹਿ ਤਾ ਹੋਣਾ ਤਾਂ ਉਹਨੇ ਵੀ ਅੱਗੋਂ ਕਹਿ ਤਾ ਹੋਣਾ ਵੈ। ਇਹ 'ਚ ਕਿਹੜੀ ਐਡੀ ਔਖੀ ਹੋਣ ਨਹੀਂ, ਦੱਸ ਤੂੰ।
ਭਾਬੀ, ਤੁਸੀਂ ਵੀ ਇਹ ਮੈਨੂੰ ਐਡਜਸਟਮੈਂਟ ਕਰਨ ਲਈ ਕਹਿੰਦੇ ਨੇ ਯਾਰ, ਤੁਹਾਨੂੰ ਚਾਹੀਦਾ ਵਾ ਉਹਨੂੰ ਸਮਝਾਓ, ਉਹਨੂੰ ਵੀ ਪਤਾ ਲੱਗੇ ਮੈਨੂੰ ਇਹ ਚੀਜ਼ਾਂ ਨਹੀਂ ਪਸੰਦ ਹੈਗੀਆਂ। ਰੋਜ਼ ਦੀ ਕਲੇਸ਼ ਹੈ ਇਹ ਚੀਜ਼ ਨਾਲ।
ਵੇਖ ਸਿਮਰਤ, ਪਹਿਲੀ ਗੱਲ, ਘਰ 'ਚ ਕੁਝ ਵੀ ਹੋਵੇ, ਸਭ ਤੋਂ ਪਹਿਲਾਂ ਘਰ ਵਿੱਚ ਜਿਹੜੇ ਵੱਡੇ ਹੈਗੇ ਨਾ, ਸਾਨੂੰ ਉਹਨਾਂ ਨਾਲ ਵੀ ਗੱਲ ਕਰਨੀ ਚਾਹੀਦੀ। ਜੇ ਅਸੀਂ ਚੁੱਕ ਕੇ ਸਿੱਧਾ ਪੇਕੇ ਗੱਲ ਕਰਾਂਗੇ ਨਾ, ਤੇ ਜਿਹੜੀ ਗੱਲ ਨਹੀਂ ਵੀ ਖਰਾਬ ਹੋਣੀ ਨਾ, ਉਹ ਵੀ ਹੋ ਜਾਂਦੀ ਹੈ। ਤੂੰ ਮਾਸੀ ਜੀ ਨਾਲ ਗੱਲ ਕਰ। ਅਗਰ ਉਹਨਾਂ ਨਾਲ ਗੱਲ ਨਹੀਂ ਨਾ ਕਰੇਂਗੀ ਤਾਂ ਪਹਿਲਾਂ ਮੇਰੇ ਨਾਲ ਕਰੇਂਗੀ। ਉਹਨਾਂ ਨੇ ਕਹਿਣਾ ਮੈਂ ਘਰ 'ਚ ਵੱਡੀ ਨਹੀਂ ਸੀਗੀ, ਮੇਰੇ ਨਾਲ ਗੱਲ ਕਰਦੀ।
ਭਾਬੀ ਜੀ, ਮੈਂ ਮਾਸੀ ਜੀ ਨਾਲ ਵੀ ਗੱਲ ਕੀਤੀ ਆ, ਉਹਨਾਂ ਨੇ ਅੱਗੇ ਤੁਹਾਨੂੰ ਪਤਾ ਮੈਨੂੰ ਕੀ ਕਿਹਾ? ਅਹੇ ਤੇਰੇ ਮਾਸੜ ਦੀ ਵੀ ਇਹੋ ਜਿਹੇ ਸ਼ੌਂਕ ਸੀ, ਉਹ ਵੀ ਇੰਨਾ ਕੁ ਤੇ ਚੱਲਦੀ ਸਾਡੇ ਅਮੀਰ ਘਰਾਣੇ 'ਚ ਚੱਲਦੀ, ਪਰ ਕੀ ਅਮੀਰ ਘਰਾਣੇ ਚੱਲਦਾ ਕਿ ਰੋਜ਼ ਸ਼ਰਾਬ ਪੀ ਕੇ ਆ ਜਾਓ। ਵੇਖੋ, ਕਦੀ ਕਦਾ ਹੋਵੇ, ਫੰਕਸ਼ਨ ਵਗੈਰਾ ਹੋਵੇ, ਪਾਰਟੀ ਤੇ ਗਏ ਹੋ, ਉਦੋਂ ਪੀਣਾ ਚੱਲਦਾ। ਰੋਜ਼ ਰੋਜ਼ ਪੀ ਕੇ ਆਉਣਾ ਇਹ ਚੰਗਾ ਥੋੜੀ ਲੱਗਦਾ ਵਾ। ਅਜੇ ਕਿੰਨਾ ਕੁ ਟਾਈਮ ਹੋਇਆ ਸਾਡੇ ਵਿਆਹ ਨੂੰ।
ਅੱਛਾ, ਤੇ ਮਾਸੀ ਜੀ ਨੇ ਆਹ ਗੱਲ ਕੀਤੀ ਹੈ।
ਰੋ ਉੱਪਰੋਂ ਮੈਨੂੰ ਆਂਦੇ ਤੂੰ ਐਡਜਸਟ ਕਰ, ਪਰ ਮੈਂ ਹੀ ਕਿਉਂ ਐਡਜਸਟ ਕਰਾਂ? ਉਹਨਾਂ ਨੂੰ ਵੀ ਤਾਂ ਸਮਝਣਾ ਚਾਹੀਦਾ ਵਾ ਨਾ।
ਨਹੀਂ, ਮੈਨੂੰ ਇਹ ਦੱਸ, ਮੈਂ ਵਿਗੜਿਆ
ਹੈਲੋ।
ਜਾਂ ਮੈਂ ਵਿਗੜਿਆ ਬੰਦਾ ਆ? ਹਾਂ ਵੀ ਤੇਰੇ ਘਰ ਦੇ ਵੀ ਪੱਧਰੇ ਆ, ਤੂੰ ਵੀ ਬੜੀ ਸਾਊ ਆ, ਦੂਜੇ ਘਰ 'ਚ ਤੂੰ ਮੇਰੀ ਬੇਇੱਜ਼ਤੀ ਕਰਾਉਣ ਡਈ ਆ।
ਹੈਲੋ ਸਿਮਰਤ।
ਦੱਸ ਆ ਮੈਨੂੰ।
ਹੈਲੋ।
ਉਹ ਮੈਨੂੰ ਕੀ ਕਿੱਦਾਂ ਦਾ ਸਮਝਣਗੇ ਉਹ ਮੈਨੂੰ, ਜਿੱਦਾਂ ਤੂੰ ਉਹਨਾਂ ਨੂੰ ਦੱਸਣ ਦੀ ਆ?
ਸਿਮਰਤ, ਮੇਰੇ ਨਾਲ ਗੱਲ ਕਰਾ ਸੇਵਕ ਦੀ। ਸੇਵਕ ਆ ਗਿਆ ਉੱਪਰੋਂ।
ਮੈਂ ਉੱਥੇ ਜਾਣ ਜੋਗਾ ਤਾਂ ਨਹੀਂ ਨਾ ਫਿਰ ਹੈਗਾ ਜਿੰਨੀ ਤੂੰ ਮੇਰੀ ਬੇਇੱਜ਼ਤੀ ਕਰਨ ਦੀ ਆ। ਦੱਸ ਆ ਮੈਨੂੰ।
ਸਿਮਰਤ, ਹੈਲੋ ਹੈਲੋ
ਗੱਲ
ਹੈਲੋ, ਮੇਰੀ ਗੱਲ ਤਾਂ ਸੁਣ ਲੈ ਸਿਮਰਤ।
ਦੱਸੋ ਫਿਰ, ਜਾਂ ਮੈਨੇ ਮੇਰੀ ਗੱਲ ਸੁਣੋ, ਮੈਂ ਤੈਨੂੰ ਕੁਝ ਕਹਿਣ ਡਿਆ ਜਾਂ ਤੈਨੂੰ ਕੁੱਟਿਆ ਮਾਰਿਆ, ਕੁੱਟ ਸ਼ਰਾਬ ਹੀ ਪੀਤੀ ਆ? ਦੂਜੀ ਗੱਲ, ਮੈਨੂੰ ਅੱਜ ਤੱਕ ਨਾ ਕਿਸੇ ਨੇ ਸਵਾਰਿਆ ਤੇ ਨਾ ਮੈਂ ਸਵਾਰਨ ਜੋਗਾ ਹੈਗਾ, ਠੀਕ ਹੈ ਨਾ?
ਹੈਲੋ।
ਮੈਂ ਇਦਾਂ ਦਾ ਰਹਿਣਾ, ਮੈਂ ਤੈਨੂੰ ਉਦੋਂ ਵੀ ਕਹਿਣਾ ਰਿਹਾ, ਠੀਕ ਹੈ ਨਾ?
ਆਪਸ 'ਚ ਹੀ ਬਹਿਸੀ ਆਂਦੇ, ਮੇਰੇ ਨਾਲ ਗੱਲ ਕਰ ਲੋ। ਹੈਲੋ।
ਤੈਨੂੰ ਕੁੱਟਿਆ ਮਾਰਿਆ ਮੈਂ? ਦੱਸਾਂ ਮੈਨੂੰ, ਜਿਹੜੀਆਂ ਸ਼ਿਕਾਇਤਾਂ ਲਾਉਣ ਦੀ ਮੇਰੀਆਂ।
ਭਾਬੀ ਨਾਲ ਗੱਲ ਕਰ।
ਲਾ ਸਪੀਕਰ ਦੇ ਨੂੰ।
ਹੈਲੋ ਹੈਲੋ ਹਾਂ, ਹੈਲੋ ਸੇਵਕ, ਸਤਿ ਸ਼੍ਰੀ ਅਕਾਲ।
ਹੈਲੋ। ਹਾਂਜੀ, ਸਤਿ ਸ੍ਰੀ ਅਕਾਲ।
ਕਿਉਂ ਤੁਸੀਂ ਆਪਸ 'ਚ ਬਹਿਸਣ ਦੇ ਹੋ ਬੱਚੇ? ਕੋਈ ਵੀ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਇੱਧਰ ਮੇਰੇ ਵੱਲ ਆ ਜਾਓ।
ਮੈਂ ਐਡਾ ਵਿਹਲਾ ਨਹੀਂ ਹੈਗਾ ਜਿਹੜਾ ਤੁਹਾਡੇ ਵੱਲ ਆ ਜਾ ਮੈਂ।
ਸੇਵਕ, ਤੁਸੀਂ ਕਿੱਦਾਂ ਬੋਲਣ ਦੇ ਹੋ? ਮੈਂ ਤੁਹਾਡੀ ਭਾਬੀ ਬੋਲਦੀ ਪਈ ਆ।
ਠੀਕ ਆ ਭਾਬੀ ਆ, ਮੈਨੂੰ ਵੀ ਪਤਾ ਲੱਗ ਗਿਆ।
ਸੇਵਕ, ਏਦਾਂ ਏਦਾਂ ਥੋੜੀ ਚੱਲਦੀ ਹੈ ਗੱਲ ਜਿਸ ਤਰ੍ਹਾਂ ਤੁਸੀਂ ਬੋਲਣ ਦੇ ਰੂਡ ਹੋ ਕੇ। ਦੱਸੋ, ਕੋਈ ਗੱਲ ਨਹੀਂ, ਕੁੜੀ ਨਿਆਣੀ ਹੈ, ਜੇ ਉਹਨੇ ਸਾਨੂੰ ਕਹਿ ਤਾ ਤੇ ਕੋਈ ਗੱਲ ਨਹੀਂ, ਅਸੀਂ ਕਿਹੜਾ ਗੁੱਸਾ ਕੀਤਾ ਹੈਗਾ ਵੈ। ਮੈਂ ਵੀ ਉਹਨੂੰ ਸਮਝਾਨੀ ਪਈ ਸੀ।
ਨਾ,
ਤੁਸੀਂ ਏਦਾਂ ਕਰੋ, ਦੋਵੇਂ ਜਾਣੇ ਨਾ ਸਾਡੇ ਵੱਲ ਆ ਜਾਓ ਥੋੜੀ ਦੇਰ ਵਾਸਤੇ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਵਿਹਲਾ ਨਹੀਂ ਹੈਗਾ ਜਿਹੜਾ ਮੈਂ ਤੁਹਾਡੇ ਵੱਲ ਆ ਜਾਊਂਗਾ। ਇਹਨੂੰ ਲੈ, ਪਹਿਲੀ ਗੱਲ ਇਹਨੂੰ ਖੜਨਾ, ਤੁਸੀਂ ਲੈ ਜਾਓ। ਇਹ ਕਹਿੰਦੀ ਆ ਮੈਂ ਆਉਣਾ, ਇਹਨੂੰ ਲੈ ਜਾਓ ਤੁਸੀਂ।
ਨ- ਨਹੀਂ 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 ਸੇਵਕ, ਏਦਾਂ ਥੋੜੀ ਬੋਲੀਦਾ। ਅਸੀਂ ਆ ਜੰਨੇ ਆ, ਜੇ ਤੁਹਾਡੇ ਕੋਲ ਆਉਣ ਨੂੰ ਟਾਈਮ ਨਹੀਂ ਹੈਗਾ ਤੇ ਅਸੀਂ ਆ ਜੰਨੇ ਆ।
ਹਾਂ ਆਓ, ਕਰੋ ਮੇਰੀ ਬੇਇੱਜ਼ਤੀ ਆ ਕੇ ਤੁਸੀਂ ਵੀ ਆ ਜਾਓ।
ਨਹੀਂ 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 ਸੇਵਕ, ਤੁਸੀਂ ਏਦਾਂ ਕਿੱਦਾਂ ਕਹਿ ਦਿੰਦੇ ਹੋ? ਅਸੀਂ ਤੁਹਾਡੀ ਬੇਇੱਜ਼ਤੀ ਕਿਉਂ ਕਰਨੀ ਹੈ? ਅਸੀਂ ਤਾਂ ਬਸ ਇਹੀ ਚਾਹੁੰਦੇ ਕਿ ਤੁਸੀਂ ਲੜੋ ਨਾ। ਤੁਸੀਂ ਪਤਾ ਨਹੀਂ ਕਿਉਂ ਨਿੱਕੀ ਜਿਹੀ ਗੱਲ ਦਾ ਇਸ਼ੂ ਬਣਾ ਲਿਆ ਹੈਗਾ ਵੈ।
ਨਿੱਕੀ ਜੀ ਗੱਲ ਦਾ ਇਸ਼ੂ ਮੈਂ ਬਣਾਇਆ ਕਿ ਇਹਨੇ ਬਣਾਇਆ, ਦੱਸੋ ਮੈਨੂੰ।
ਹਾਂ ਹਾਂ, ਅਸੀਂ ਉਹਨੂੰ ਵੀ ਆ ਕੇ ਸਮਝਾਵਾਂਗੇ, ਪਰ ਤੁਸੀਂ ਘਰ ਹੀ ਰਹਿਣਾ। ਜੇ ਕਹਿੰਦੇ ਤੇ ਅਸੀਂ ਆ ਜਾਣੇ, ਮੈਂ ਤਾਂ ਕਹਿੰਦੀ ਜੀ ਸੱਦ ਕੇ ਤੁਸੀਂ ਆ ਜਾਓ।
ਮੈਂ ਨਹੀਂ ਆਉਣਾ, ਮੈਂ ਤੁਹਾਨੂੰ ਦੱਸਿਆ, ਮੈਂ ਵਿਹਲਾ ਨਹੀਂ ਆ। ਮੈਂ ਤੁਹਾਨੂੰ ਕਿੰਨੀ ਵਾਰੀ ਦੱਸਾਂ, ਦੱਸੋ ਮੈਨੂੰ।
ਮੇਰੀ ਗੱਲ ਸੁਣੋ, ਤੁਸੀਂ ਜਾਂ ਤਾਂ ਤੁਸੀਂ ਇੱਧਰ ਆਇਓ ਜਾਂ ਫਿਰ ਉੱਧਰ ਆ ਜਾਂਦੇ ਆ ਤੇ ਬਹਿ ਕੇ ਗੱਲ ਸਾਰੀ ਨਿਬੇੜੋ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਮੈਂ ਨਹੀਂ ਜੇ ਇੱਧਰ ਆਉਣਾ ਤੇ ਤੁਹਾਨੂੰ ਇੱਧਰ ਆਉਣ ਦੀ ਲੋੜ ਨਹੀਂ ਆ ਜਿਹੜੀ ਤੁਸੀਂ ਮੇਰੀ ਬੇਇੱਜ਼ਤੀ ਕਰਨ ਆਉਣਾ ਇੱਧਰ।
ਉਹ ਅਰੇ ਹਾਂ ਹਾਂ ਸਿਮਰਤ,
ਭਾਬੀ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਇੱਧਰ ਆ ਜਾਓ, ਮੈਂ ਆਪੇ ਗੱਲ ਕਰ ਲੈਣੀ।
ਠੀਕ ਹੈ, ਕੋਈ ਗੱਲ ਨਹੀਂ, Okay okay.
ਓਕੇ ਓਕੇ।
ਉਹ ਜੋ ਇੱਧਰ ਬੇਇੱਜ਼ਤੀ ਕਰਾਉਣ ਨੂੰ ਬੁਲਾਉਣ ਡਈ ਇਹਨਾਂ ਨੂੰ,
ਬੇਇੱਜ਼ਤੀ ਕਰਾਉਣ ਨੂੰ ਬੁਲਾਉਣ ਨੀ, ਹੋਰ ਇੱਧਰ ਕੀ ਕਰਨ ਨੂੰ ਸੱਦਣਾ ਉਹਨਾਂ ਨੂੰ? ਹੈ ਤੁਹਾਨੂੰ ਮਾਸਾ ਜੀ ਦੀ ਸ਼ਰਮ ਨਹੀਂ ਹੈਗੀ? ਅੱਜ ਮੇਰੀ ਭਾਬੀ ਨੇ ਗੱਲ ਕੀਤੀ, ਜੇ ਮੇਰਾ ਭਰਾ ਗੱਲ ਕਰਦਾ ਤੇ ਫੇਰ?
ਤੇ ਕੀ ਵਿਗਾੜ ਲੈਂਦੇ ਮੇਰਾ ਇਹ?
ਗੱਲ ਵਿਗਾੜਨ ਦੀ ਨਹੀਂ ਹੁੰਦੀ, ਗੱਲ ਤੁਹਾਡੇ ਬੋਲਣ ਦੀ ਆ। ਆਪਣੀ ਬੋਲੀ ਸੁਧਾਰ ਲਓ।
ਮੇਰੀ ਗੱਲ ਸੁਣ, ਮੈਂ ਏਦਾਂ ਬੋਲਣਾ, ਠੀਕ ਹੈ ਨਾ? ਜਿਹੜਾ ਇੰਨਾ ਹੋਣਾ, ਮੈਂ ਕੋਈ ਗੁਨਾਹ ਕੀਤਾ? ਕੁੱਟ ਸ਼ਰਾਬ ਹੀ ਪੀਤੀ ਆ? ਗੱਲ ਸੁਣ, ਦੱਸਾਂ ਮੈਨੂੰ।
ਗੁਨਾਹ ਕੀਤਾ, ਇਹ ਗੁਨਾਹ ਕਰਨ ਵਾਲਾ ਕੋਈ ਘੱਟ ਨਹੀਂ ਆ। ਅਰੇ ਚਾਰ ਦਿਨ ਹੋਏ ਨਹੀਂ ਤੁਹਾਡੇ ਵਿਆਹ ਨੂੰ ਤੇ ਇਹ ਚੀਜ਼ਾਂ ਤੁਸੀਂ ਆਪਣੇ ਪਹਿਲਾ ਰੰਗ ਵਿਖਾਉਂਦੇ ਪਏ, ਕੀ ਸੋਚਣਗੇ ਉਹ? ਕੀ ਇੱਜ਼ਤ ਰਹਿ ਗਈ ਤੁਹਾਡੀ?
ਕੀ ਰੰਗ ਵਿਖਾਉਂਦਾ ਦੱਸ? ਤੇਰੇ ਘਰ ਦਾ ਵੇਖਿਆ ਕੀ ਆ? ਗੱਡੀ ਵੇਖ ਲਈ, ਪ੍ਰਾਪਰਟੀ ਮੇਰੀ ਵੇਖ ਲਈ, ਕੰਮ ਕਰ ਮੇਰਾ ਵੇਖ ਲਿਆ, ਦਾਰੂ ਬਾਰੇ ਪੁੱਛਿਆ ਮੈਨੂੰ ਉਹਨਾਂ? ਦੱਸਾਂ ਮੈਨੂੰ।
ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਉਹ ਆਪੇ ਆਉਣਗੇ ਨਾ, ਤੁਹਾਡੇ ਨਾਲ ਸਾਰੀ ਗੱਲ ਕਰ ਲੈਣਗੇ।
ਮੈਂ ਉਹਨਾਂ ਦੇ ਮੱਥੇ ਹੀ ਨਹੀਂ ਲੱਗਣਾ, ਇਹੋ ਜਿਹੇ ਬੰਦਿਆਂ ਦੇ ਮੈਂ ਨਹੀਂ ਮੂੰਹ ਮੱਥੇ ਲੱਗਦਾ ਹੁੰਦਾ। ਓਏ ਕਿੱਡੀ ਵੱਡੀ ਬੇਇੱਜ਼ਤੀ ਕਰਾਉਣ ਨੂੰ ਫੋਨ ਲਾ ਦਿੰਦੀ, ਜਿੱਥੇ ਦਿਲ ਕਰੋ ਉੱਥੇ ਹੀ ਇਹਨੇ ਗੱਲਾਂ ਕਰ ਦੇਣੀਆਂ। ਲੁੱਤੀ ਫੂਕ ਜੀ, ਇਹਨੂੰ ਤਾਂ ਸੁਧਾਰਨਾ ਪੈਣਾ, ਏਦਾਂ ਨਹੀਂ ਇਹਨੇ ਆਉਣਾ ਰੁੱਖ।
ਹਾਂ, ਨਹੀਂ ਕਿਹਨੂੰ ਨਹੀਂ ਫੋਨ ਕਰਨ, ਕੀ ਗੱਲ ਹੋਈ ਆ?
ਮੰਮੀ, ਸਿਮਰਤ ਦੇ ਘਰ ਕਲੇਸ਼ ਪੈ ਗਿਆ ਜੇ।
ਕਲੇਸ਼ ਕਾਹਦਾ ਪੈ ਗਿਆ ਕਲੇਸ਼ ਹੁਣ?
ਉਹ ਕਿਤੇ ਸੇਵਕ ਸ਼ਰਾਬ ਪੀ ਕੇ ਆਂਦਾ ਹੋਣਾ ਵਾ।
ਸ਼ਰਾਬ ਪੀ ਕੇ?
ਹਾਂਜੀ ਮੰਮੀ, ਸਾਨੂੰ ਤਾਂ ਦੱਸਿਆ ਹੀ ਨਹੀਂ ਕਿ ਮੁੰਡਾ ਸ਼ਰਾਬ ਵੀ ਪੀਂਦਾ ਹੈ। ਮੈਂ ਤਾਂ ਫੇਰ ਸਿਮਰਤ ਨੂੰ ਸਮਝਾਉਣ ਦੀ, ਮੈਂ ਕਿਹਾ ਚੱਲ ਛੱਡ ਪਰੇ, ਸ਼ਰਾਬ ਹੀ ਪੀਂਦਾ, ਕੋਈ ਹੋਰ ਗੱਲ ਤੇ ਨਹੀਂ। ਉਹ ਤਾਂ ਅੜ ਗਈ, ਕਹਿੰਦੀ ਸ਼ਰਾਬ ਤਾਂ ਪੀਂਦਾ ਪੀਂਦਾ ਔਖਾ ਹੋ ਕੇ ਮੈਨੂੰ ਪੈਂਦਾ ਹੈ। ਅੱਧੀ ਅੱਧੀ ਰਾਤ ਲੇਟ ਆਂਦਾ ਵੈ, ਮੈਨੂੰ ਦੱਸਦਾ ਨਹੀਂ ਕਿੱਥੇ ਜਾਂਦਾ, ਕਿੱਥੋਂ ਆਂਦਾ। ਉਹਨਾਂ ਦੀ ਤਾਂ ਬਹਿਸ ਹੀ ਬੜੀ ਹੁੰਦੀ। ਮੈਂ ਵਿੱਚੇ ਫੋਨ 'ਚ ਕਹਿ ਦਿੱਤਾ ਕਿਤੇ, ਮੈਂ ਕਿਹਾ ਸੇਵਕ ਤੁਸੀਂ ਇੱਧਰ ਆ ਜਾਓ, ਤੁਸੀਂ ਕਿਉਂ ਲੜਦੇ ਹੋ?
ਹਾਂ।
ਉਹ ਤਾਂ ਮੇਰੇ ਨਾਲ ਬੜਾ ਕੱਬਾ ਬੋਲਿਆ ਜੇ। ਉਹਨੇ ਤੇ ਇੰਨਾ ਨਹੀਂ ਲਿਹਾਜ਼ ਕੀਤਾ ਕਿ ਵੱਡੀ ਭਰਜਾਈ ਆ, ਮੈਂ ਇੱਜ਼ਤ ਮਾਨ ਨਾਲ ਗੱਲ ਕਰਕੇ ਤੇ ਟਾਲ ਦੇਵਾਂ। ਉਹਨੇ ਇੱਕ ਮਿੰਟ ਨਹੀਂ ਲਾਇਆ ਗੱਲ ਕਰਨ ਲੱਗੇ ਤੇ ਉਹਨੇ ਠਾਹ ਕਰਕੇ ਬੇਇੱਜ਼ਤੀ ਮੇਰੀ ਕਰਤੀ।
ਨਹੀਂ ਤੇ ਇੰਨਾ ਉਹਲਾ ਆਪਣੇ ਤੋਂ ਰੱਖਿਆ ਨਾ ਵੀ ਮੁੰਡਾ ਸ਼ਰਾਬ ਪੀਂਦਾ।
ਮੈਂ ਤੇ ਤੇ ਹੋਰ ਕੀ, ਚੱਲ ਜੇ ਪੀਂਦਾ ਹੀ ਆ ਦੋ ਘੁੱਟ ਤੇ ਸਾਨੂੰ ਦੱਸ ਤਾਂ ਦਿੰਦੇ।
ਆਹ ਆ ਹਾਂ, ਨਾਲੇ ਪੀਵੇ ਓਨੀ ਕਿ ਜਿੰਨੀ ਅਗਲਾ ਪਚਾ ਲਵੇ, ਇਹ ਥੋੜਾ ਵੀ ਉੱਠ ਕੇ ਕੁੜੀ ਦੇ ਗਲ ਹੀ ਪੈ ਜਾਵੇ।
ਮੰਮੀ, ਦਿਨ ਕੀ ਤੇ ਵਾਰ ਕੀ ਹਜੇ, ਘੜੀਆਂ ਕੀ ਹੈ, ਤੇ ਵੇਲੋ ਉਹਨਾਂ ਦੀਆਂ ਲੜਾਈਆਂ ਵੀ ਸ਼ੁਰੂ ਤੋਂ।
ਉਹ ਕੁਛ ਕੋ ਕੁਛ ਵੀ ਨਹੀਂ।
ਉੱਤੋਂ ਉਹਨੂੰ ਕੀ ਕਹਿੰਦਾ ਜੇ, ਜਾਣਾ ਤੇ ਜਾ ਆਪਣੇ ਪੇਕੇ ਤੁਰ ਜਾ, ਭਾਵੇਂ ਵਾਪਸ ਵੀ ਨਾ ਕਦੀ ਆਈ।
ਅਜੇ ਤੇ ਕੱਲ ਹਾਂ
ਦੱਸੋ ਮੰਮੀ, ਇਹ ਲਫ਼ਜ਼ ਕਹਿਣ ਵਾਲੇ ਹੈਗੇ ਨੇ?
ਅਜੇ ਤੇ ਚਾਰ ਦਿਨ ਨਹੀਂ ਹੋਏ ਕੁੜੀ ਦਾ ਤੇ ਕਿਤੇ ਚਾਅ ਨਹੀਂ ਲੱਥਾ ਅਜੇ।
ਮੈਂ ਇਹੀ ਸੋਚਣ ਦੀ ਐ, ਜੇ ਕਿਤੇ ਤੁਹਾਡੇ ਮੁੰਡੇ ਨੂੰ ਪਤਾ ਲੱਗ ਗਿਆ ਤੇ ਕਲੇਸ਼ ਵੱਧ ਜਾਣਾ ਹੈਗਾ ਵੈ।
ਹੈਂ। ਉਹ ਤੇ ਪੁੱਤ ਵਧਣਾ ਹੀ ਆ। ਕੋਈ ਗੱਲ ਨਹੀਂ, ਤੂੰ ਮੈਨੂੰ ਨਾ ਉਹਦੀ ਮਾਸੀ ਦੇ ਨਾਲ ਗੱਲ ਕਰਾ।
ਗੱਲ ਸੁਣੋ ਮੰਮੀ, ਤੁਸੀਂ ਮਾਸੀ ਨੂੰ ਕੀ ਕਹਿਣਾ ਜੇ?
ਹਾਂ।
ਕੋਈ ਗੱਲ ਨਹੀਂ, ਮੁੰਡਾ ਬੋਲਿਆ ਨਾ, ਗੁੱਸੇ ਜਾ ਕੇ ਬੰਦਾ ਬੜਾ ਕੁਝ ਬੋਲ ਦਿੰਦਾ ਹੈ। ਐਡਾ ਸੋਹਣਾ ਘਰ-ਬਾਰ ਮੰਮੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਤਾਂ ਮਾੜੀ ਜੀ ਦਾਰੂ ਹੀ ਪੀਂਦਾ ਨਾ, ਕੋਈ ਗੱਲ ਨਹੀਂ। ਉਹ ਕਿਹੜਾ ਕਿਤੇ ਜ਼ਿਆਦਾ ਪੀਂਦਾ? ਮੈਨੂੰ ਲੱਗਦਾ ਨਵਾਂ ਨਵਾਂ ਵਿਆਹ ਆਇਆ ਤਾਂ ਕਰਕੇ ਰੋਜ਼ ਪਾਰਟੀ ਪੂਟੀ ਸਾਰੇ ਕਰਦੇ ਹੋਣੇ ਆ, ਜਿਹੜੇ ਵੀ ਉਹਦੇ ਯਾਰ ਦੋਸਤ ਹੈਗੇ ਆ, ਤੇ ਪੀਂਦਾ ਹੋਏਗਾ। ਅਸੀਂ ਕੁੜੀ ਦਾ ਘਰ ਥੋੜੀ ਉਜਾੜਨਾ ਹੈਗਾ ਵੈ, ਸਾਡੀ ਕੁੜੀ ਵੀ ਤੇ ਨਿਆਣੀ ਹੈ, ਝੱਟ ਹੀ ਤਾਂ ਮੂੰਹ ਫੱਟ ਬੋਲਣ ਲੱਗ ਪੈਂਦੀ ਹੈਗੀ ਹੈ। ਤੁਸੀਂ ਏਦਾਂ ਕਰੋ, ਸਿਮਰਤ ਨੂੰ ਸਮਝਾਓ, ਨਿਆਣੀ ਹੈਗੀ ਹੈ, ਉਹਨੂੰ ਸਮਝਾਓ।
ਆਹ ਕੱਲ੍ਹ ਦੀਆਂ ਤੇ ਗੱਲਾਂ ਵੇਖ, ਕਿੱਡਾ ਸੋਹਣਾ ਘਰ ਆ, ਕਿਤੇ ਬਾਹਰਲੇ ਬੂਹੇ ਤੱਕ ਭਰਿਆ। ਲੋਕ ਤੇ ਅੱਗੇ ਹੀ ਬੜਾ ਸੜਦੇ ਰਿਸ਼ਤੇਦਾਰ ਵੇ ਹੈ ਏਡਾ ਤਕੜਾ ਇਹਨਾਂ ਨੂੰ ਘਰ ਲੱਭ ਗਿਆ।
ਤੇ ਹੋਰ ਕੀ,
ਤੇ ਤੂੰ ਇਸ ਤਰ੍ਹਾਂ ਗੱਲ ਕਰ, ਉਹ ਤੇ ਗੱਲ ਠੀਕ ਆ, ਤੇ ਤੂੰ ਮੇਰੀ ਨਾ ਮਾਸੀ ਉਹਦੀ ਨਾਲ ਗੱਲ ਕਰਾ। ਚੱਲ ਫੇਰ
ਮਾਸੀ ਨਾਲ ਤੇ ਗੱਲ ਕਰਾ ਦੇਣੀ ਮੰਮੀ, ਪੈੜਾ ਪਾਈ ਹੈ ਨਾ ਉਹਦੇ ਘਰ ਚ ਸ਼ੰਮੀ, ਨਜ਼ਰ ਤਾਂ ਲਾਈ ਹੈ ਨਾ, ਪੈ ਗਿਆ ਨਾ ਕਲੇਸ਼ ਉਹਦੇ ਘਰ।
ਉਹ ਤੇ ਗੱਲ ਤੇਰੀ ਮੈਂ ਮੰਨਦੀ, ਚੱਲ ਮੇਰੀ ਉਹਦੇ ਨਾਲ ਨਾ ਗੱਲ ਕਰਾ, ਫੇਰ ਵੀ ਕੋਈ ਨਾ ਕੋਈ ਹੱਲ ਕੱਢੂ, ਸਮਝਾਊ ਬੱਚੇ ਨੂੰ।
ਮੰਮੀ, ਆਰਾਮ ਨਾਲ ਗੱਲ ਕਰਨਾ ਉਹਦੀ ਮਾਸੀ ਨੂੰ, ਠੀਕ ਹੈ?
ਨਹੀਂ ਨਹੀਂ, ਆਰਾਮ ਨਾਲ ਹੀ ਕਰੂੰਗੀ ਹਾਂ।
ਕਿ ਮਾਸੀ ਨੂੰ ਕਹੋ ਪਿਆਰ ਨਾਲ ਆਪ ਸਮਝਾ ਲਵੇ ਕਿ ਸਾਨੂੰ ਕੋਈ ਸ਼ਿਕਾਇਤ ਨਹੀਂ ਹੈਗੀ, ਕੋਈ ਗੱਲ ਨਹੀਂ, ਉਹ ਵੀ ਤੇ ਬਾਲੜੀ ਜੀ ਹੈਗੀ ਹੈ ਤੇ ਉਹ ਕਿਹੜਾ ਇੰਨਾ ਸਿਆਣਾ ਹੈਗਾ ਵੈ।
ਠੀਕ ਠੀਕ ਹੈ।
ਠੀਕ ਹੈ ਮੰਮੀ?
ਠੀਕ ਹੈ।
ਬੈਲ ਜਾਂਦੀ ਵੀ ਜੇ।
ਹੈਲੋ,
ਹੈਲੋ, ਹਾਂਜੀ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ ਜੇ?
ਠੀਕ ਹੈ, ਤੁਸੀਂ ਆਪ ਸੁਣਾਓ ਪਰਿਵਾਰ ਦੀ?
ਬਸ ਜੀ ਬਸ, ਸ਼ੁਕਰ ਹੈ, ਜਿਹੜਾ ਸਮਾਂ ਨਿਕਲ ਜੇ ਉਹੀ ਚੰਗਾ ਜੇ। ਤੁਸੀਂ ਸੁਣਾਓ, ਸਭ ਠੀਕ ਠਾਕ ਹੈ, ਸਭ ਘਰ ਪਰਿਵਾਰ?
ਇੱਧਰ ਤੇ ਭੈਣ ਜੀ ਸਭ ਕੁਝ ਠੀਕ ਆ, ਤੇ ਆਹ ਮੈਂ ਹੋਰ ਹੀ ਗੱਲ ਸੁਣ ਡਈ ਆ।
ਅੱਛਾ ਜੀ। ਹੁਣ ਕਿਹੜੀ ਗੱਲ ਸੁਣ ਲਈ ਜੇ?
ਆ ਸੇਵਕ ਸ਼ਰਾਬ ਸ਼ਰੂਬ ਭੈਣ ਜੀ ਪੀਂਦਾ, ਤੇ ਤੁਸੀਂ ਪਹਿਲਾਂ ਤੁਹਾਨੂੰ
ਭੈਣ ਜੀ, ਸੇਵਕ ਸ਼ਰਾਬ ਪੀਂਦਾ ਤੇ ਕੋਈ ਗੱਲ ਨਹੀਂ, ਦੁਨੀਆ ਪੀਂਦੀ ਹੈ ਅੱਜ ਕੱਲ, ਉਹ ਕਿਹੜਾ ਇਕੱਲਾ ਪੀਂਦਾ?
ਕੱਲਾ ਨਹੀਂ ਭੈਣ ਜੀ, ਪੀਵੇ ਓਨੀ ਕਿ ਜਿੰਨੀ ਪਚਾ ਲੇ।
ਹਾਂ।
ਇਹ ਥੋੜਾ ਹੁਣ ਕੁੜੀ ਦੇ ਦੁਆਲੇ ਜੇ ਕੱਲ ਅਜੇ ਉਹ ਨਿਆਣੀ ਭੋਰਾ ਜਿੰਨੀ ਵਿਆਹੀ ਆ, ਉਹਦਾ ਤੇ ਜੇ ਚਾਅ ਨਹੀਂ ਲੱਥਾ, ਤੂੰ ਤੋਂ ਗੱਲਾਂ ਬਾਤਾਂ ਕਰਨ ਡਿਆ ਪਿਆ।
ਤੇ ਭੈਣ ਜੀ ਪਚਾ ਲਵੇ, ਉਹ ਕੋਈ ਸੜਕਾਂ ਤੇ ਡਿੱਗਿਆ ਪਿਆ ਏ? ਪਚਾ ਲਵੇ, ਉਹ ਕੋਈ ਘਰ ਗੰਦ ਪਿਆ ਪਾਉਂਦਾ?
ਭੈਣ
ਦੱਸ, ਓਨੀ ਕੋਈ ਪੀਂਦਾ ਜਿੰਨਾ ਕੋ ਉਹਨੂੰ ਉਹਨੂੰ ਪਚ ਜੇ। ਨਾਲ ਭੈਣ ਜੀ ਇੱਕ ਤੁਸੀਂ ਦੇਖੋ, ਉਹਦੀ ਸੁਸਾਇਟੀ ਹੈ, ਮੁੰਡਿਆਂ 'ਚ ਬਹਿੰਦਾ ਖਲੋਂਦਾ ਅਗਲਾ, ਵੱਡਿਆਂ ਵੱਡਿਆਂ ਜਾਂਦਾ ਜਾਂਦਾ ਤੇ ਉਹਨੂੰ ਮੂੰਹ ਨਾਲ ਮੁਲਾਜ਼ਾ ਰੱਖਣ ਵਾਸਤੇ ਥੋੜੀ ਬਹੁਤੀ ਪੀਣੀ ਪੈ ਜਾਂਦੀ ਹੈ।
ਭੈਣ ਜੀ
ਬਾਕੀ ਤੁਸੀਂ ਉਹਨੂੰ ਇੰਨਾ ਵੀ ਨਾ ਨਾ ਸ਼ਰਾਬੀ ਗਿਣਨ ਲੱਗ ਪਵੋ ਸਾਡੇ ਪੁੱਤ ਨੂੰ।
ਭੈਣ ਜੀ ਮੈਂ ਸ਼ਰਾਬੀ ਨਹੀਂ ਕਹਿੰਦੀ, ਮੈਂ ਇਹ ਗੱਲ ਕਹਿੰਦੀ ਆ ਵੀ ਤੁਸੀਂ ਸਿਆਣੇ ਬਿਆਣੇ ਜੇ, ਆਪਣੇ ਤਰੀਕੇ ਨਾਲ ਉਹਨੂੰ ਸਮਝਾਓ ਤੇ ਗੱਲ ਨਾ ਵਧੇ।
ਕੋਈ ਨਹੀਂ ਭੈਣ ਜੀ, ਮੈਂ ਤਾਂ ਸਿਮਰਤ ਨੂੰ ਵੀ ਸਮਝਾਇਆ ਸੀਗਾ ਵੀ ਸਿਮਰਤ ਤੂੰ ਥੋੜਾ ਆਪਣਾ ਘਰ ਸਾਂਭ, ਕੋਈ ਗੱਲ ਨਹੀਂ, ਵਕਤ ਦੇ ਨਾਲ ਨਾਲ ਸਭ ਠੀਕ ਹੋ ਜਾਏਗਾ, ਥੋੜਾ ਉਹਨੂੰ ਟਾਈਮ ਦੇ, ਹਰ ਕੰਮ ਸਹੀ ਹੋ ਜਾਏਗਾ।
ਇਹ
ਹੁਣ ਤੁਸੀਂ ਦੇਖੋ, ਉਹਦੇ ਮ- ਸੇਵਕ ਦੇ ਮਾਸੜ ਜੀ ਕਿਹੜਾ ਨਹੀਂ ਪੀਂਦੇ ਹੈਗੇ, ਸਾਰੇ ਪੀਂਦੇ। ਅਸੀਂ ਇਹ ਥੋੜਾ ਹੁਣ ਰੋਜ਼ ਘਰ 'ਚ ਕਲੇਸ਼ ਪਾ ਕੇ ਬੈਠੇ ਹੋਏ ਆ। ਇੰਨੀਆਂ ਇੰਨੀਆਂ ਸਾਡੀਆਂ ਉਮਰਾਂ ਨਿਕਲ ਗਈਆਂ ਨੇ, ਆਪਣੇ ਘਰਾਂ 'ਚ ਹੀ ਕੱਟੀਆਂ ਨੇ। ਇਹਨਾਂ ਦੇ ਜਿਹਦੇ ਵਿਆਹ ਨੂੰ ਅਜੇ ਦੋ ਮਹੀਨੇ ਵੀ ਨਹੀਂ ਹੋਏ ਤੇ ਇਹਨਾਂ ਨੇ ਤੇ ਕਲੇਸ਼ ਹੀ ਪਾਣੇ ਸ਼ੁਰੂ ਕਰ ਛੱਡੇ ਨੇ।
ਪਰ ਭੈਣ ਜੀ ਇੱਕ ਗੱਲ ਮੇਰੀ ਤੁਸੀਂ ਵੀ ਸੁਣੋ, ਤੁਹਾਂ ਤੇ ਕਿਤੇ ਮਾਸਾ ਨਹੀਂ ਸਾਨੂੰ ਦੱਸਿਆ ਵੀ ਸੇਵਕ ਸ਼ਰਾਬ ਸ਼ਰੂਬ ਪੀਂਦਾ। ਅਸੀਂ ਤੇ ਆਖਿਆ ਬੜਾ ਵਧੀਆ ਘਰ, ਸਭ ਕੁਛ ਸੋਹਣਾ, ਇਹ ਗੱਲ ਦਾ ਤੇ ਸਾਨੂੰ ਕੋਈ ਚਿੱਤ ਚੇਤਾ ਹੀ ਨਹੀਂ ਆ ਜਿਹੜੀ ਹੁਣ ਗੱਲ ਇਹਨੇ ਕਰ ਦਿੱਤੀ।
ਤੇ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਹੋ ਤੁਸੀਂ ਸਾਨੂੰ ਦੱਸਿਆ ਨਹੀਂ, ਤੇ ਤੁਸੀਂ ਪੁੱਛਿਆ ਸੀਗਾ ਸਾਡੇ ਕੋਲੋਂ ਵੀ ਮੁੰਡਾ ਸ਼ਰਾਬ ਪੀਂਦਾ ਕਿ ਨਹੀਂ? ਜਦੋਂ ਅਸੀਂ ਭੈਣ ਜੀ ਆਪਣੀ ਧੀ ਦੇਣੀ ਹੁੰਦੀ ਨਾ, ਅਸੀਂ ਪੰਜਾਹ ਵਾਰੀ ਟੋ ਟੋ ਕੇ ਵੇਖਦੇ ਹਾਂ ਮੁੰਡੇ 'ਚ ਕਿਹੜਾ ਐਬ ਹੈ, ਮੁੰਡਾ ਕੀ ਕਰਦਾ ਹੈ, ਮੁੰਡਾ ਕਿੱਥੇ ਰਹਿੰਦਾ, ਮੁੰਡਾ ਕਿਵੇਂ ਆਉਂਦਾ, ਕਿਵੇਂ ਜਾਂਦਾ, ਕੀ ਕਰਦਾ ਹੈ। ਤੁਸੀਂ ਸਾਨੂੰ ਇੱਕ ਵਾਰੀ ਪੁੱਛਿਆ ਹੀ ਨਹੀਂ। ਉਹਦੀ ਭੂਆ ਨਾਲ ਤੁਹਾਡੀ ਗੱਲ ਹੋਈ ਸੀ? ਉਹਨਾਂ ਤੁਸੀਂ ਉਹ ਕਹਿੰਦੇ ਨੇ ਮੈਨੂੰ ਕਿ ਇੱਕ ਵਾਰੀ ਨਹੀਂ ਇਹਨਾਂ ਨੇ ਪੁੱਛਿਆ ਹੈਗਾ, ਬਸ ਇਹਨਾਂ ਨੇ ਤੇ ਪੁੱਛਿਆ ਤੁਹਾਡੇ ਕੋਲ ਪ੍ਰਾਪਰਟੀ ਕਿੰਨੀ ਹੈ, ਘਰ ਕੀ ਜੇ, ਗੱਡੀਆਂ ਕਿੰਨੀਆਂ ਜੇ, ਫਲਾਣੀ ਚੀਜ਼ ਕਿੰਨੀ ਜੇ, ਢਮਕਾਣੀ ਚੀਜ਼ ਕੀ, ਇਹ ਨਹੀਂ ਜੇ ਤੁਸੀਂ ਪੁੱਛਿਆ ਹੈਗਾ। ਅੱਜ ਤੁਸੀਂ ਨਾ ਸਾਡਾ ਕਸੂਰ ਨਹੀਂ ਕੱਢ ਸਕਦੇ, ਨਾ ਹੀ ਤੁਸੀਂ ਸੇਵਕ ਦਾ ਕਸੂਰ ਕੱਢ ਸਕਦੇ ਹੋ।
ਭੈਣ ਜੀ ਮੰਨਿਆ ਅਸੀਂ ਨਹੀਂ ਪੁੱਛਿਆ, ਪਰ ਫਿਰ ਵੀ ਤੁਹਾਨੂੰ ਪਤਾ ਹੀ ਥੋੜੀ ਬਹੁਤੀ ਇੰਨੀ ਜ਼ਿਆਦਾ ਪੀਂਦਾ ਵਾ ਤੇ ਫਿਰ ਵੀ ਥੋੜਾ ਬਹੁਤਾ ਤਾਂ ਤੁਹਾਨੂੰ ਕਹਿਣਾ ਚਾਹੀਦਾ ਹੀ ਨਾ।
ਤੁਸੀਂ ਭੈਣ ਜੀ ਇਹ ਕੀ ਇੰਨੀ ਜ਼ਿਆਦਾ, ਇੰਨੀ ਜ਼ਿਆਦਾ, ਇੰਨੀ ਜ਼ਿਆਦਾ? ਨਹੀਂ, ਤੁਸੀਂ ਵੇਖਿਆ ਇੰਨੀ ਜ਼ਿਆਦਾ ਪੀਂਦਾ ਕਿ ਨਹੀਂ ਪੀਂਦਾ ਹੈਗਾ?
ਹੈਲੋ ਮਾਸੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ ਜੀ, ਕੀ ਹਾਲ ਜੀ?
ਬਹੁਤ ਵਧੀਆ। ਤੁਹਾਡੇ ਹੁੰਦੇ ਮਾੜਾ ਹਾਲ ਹੋ ਸਕਦਾ ਸਾਡਾ, ਦੱਸੋ?
ਕੀ ਗੱਲ? ਅਹ ਨਹੀਂ ਨਹੀਂ ਨਹੀਂ, ਤੁਸੀਂ ਤੇ ਅੰਜੂ ਤੇਰਾ ਤੇ ਸੁਭਾਅ ਹੀ ਸਾਨੂੰ ਬੜਾ ਚੰਗਾ ਲੱਗਦਾ ਪੁੱਤ।
ਤੇ ਮਾਸੀ ਜੀ, ਤੁਹਾਡਾ ਵੀ ਸੁਭਾਅ ਬੜਾ ਹੀ ਵਧੀਆ ਹੈਗਾ ਜੇ।
ਮੇਰਾ ਬੱਚਾ।
ਮੈਂ ਨਾ ਮਾਫੀ ਚਾਹਨੀ ਆ, ਮੰਮੀ ਨੇ ਤੁਹਾਡੇ ਨਾਲ ਥੋੜੇ ਸਵਾਲ ਜਵਾਬ ਕਰ ਲਏ ਨੇ।
ਓਹੋ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਘਰ ਦੇ ਜਦੋਂ ਮੈਂਬਰ ਇਕੱਠੇ ਬਹਿੰਦੇ ਨੇ ਇੱਕ ਦੂਜੇ ਨਾਲ ਗੱਲਬਾਤ ਹੋ ਜਾਂਦੀ ਹੈ ਪੁੱਤ।
ਪਤਾ ਕੀ ਮਾਸੀ ਜੀ, ਖਾਣੀ ਪੀਣੀ ਦੀ ਤਾਂ ਕੋਈ ਐਡੀ ਗੱਲ ਹੀ ਨਹੀਂ ਗੀ। ਮੈਂ ਵੀ ਉਹੀ ਮੰਮੀ ਨੂੰ ਸਮਝਾਉਣ ਨਹੀਂ ਸਾਂ ਬਈ ਇੰਨੀ ਰਿਚ ਫੈਮਿਲੀ ਹੈ, ਸੌ ਜਗ੍ਹਾ ਆਣਾ ਜਾਣਾ, ਚੰਗੇ ਚੰਗੇ ਸ਼ੌਂਕ ਵੀ ਰੱਖੇ ਹੁੰਦੇ ਨੇ ਬੱਚਿਆਂ ਨੇ, ਤੇ ਦੋ ਘੁੱਟ ਤਾਂ ਲੱਗ ਹੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਨਾ ਸਿਮਰਤ ਨੇ ਕਦੀ ਮਤਲਬ ਵੇਖਿਆ ਨਹੀਂ ਨਾ ਏਦਾਂ ਕਿਸੇ ਨੂੰ ਖਾਂਦੇ ਪੀਂਦੇ, ਤੇ ਉਹਨੂੰ ਵੈਸੇ ਝਟਕਾ ਜਿਹਾ ਲੱਗ ਗਿਆ ਹੋਣਾ ਵੈ।
ਹੂੰ ਹੂੰ।
ਹੋਰ ਕੋਈ ਐਸੀ ਗੱਲ ਨਹੀਂ ਗੀ। ਨਾਲ ਜਿੱਥੇ ਤੁਸੀਂ ਬੈਠੇ ਹੋ ਉੱਥੇ ਸਾਨੂੰ ਫਿਕਰ ਕਰਨ ਦੀ ਕੋਈ ਲੋੜ ਹੀ ਨਹੀਂ ਗੀ। ਮੈਂ ਤਾਂ ਬਸ ਰੱਬੇ ਸਬੱਬੇ ਨਾ ਵੈਸੇ ਗੱਲ ਕਰਦੀ ਪਈ ਸੀ ਸਿਮਰਤ ਨਾਲ, ਤੇ ਉਹ ਮਨ ਜਿਹਾ ਭਰਨ ਲੱਗ ਪਈ, ਤੇ ਮੈਂ ਉਹਨੂੰ ਇਹੀ ਕਿਹਾ, ਤੇਰੀ ਮਾਸੀ ਘਰ ਹੈ, ਉਹ ਤੇਰੀ ਮਾਂ ਵੈ, ਪਹਿਲੀ ਗੱਲ ਉਹਨਾਂ ਨਾਲ ਕਰ, ਤੂੰ ਸਾਡੇ ਨਾਲ ਬੇਸ਼ੱਕ ਨਾ ਕਰ ਹੈਗੀ, ਤੁਹਾਨੂੰ ਅਸੀਂ ਪਹਿਲਾਂ ਮਾਨ ਦਿੰਦੇ ਹਰ ਗੱਲ ਦਾ। ਉਹ ਤਾਂ ਮੰਮੀ ਸੁਣਦੇ ਪਏ ਸੀ ਨਾ ਫੋਨ ਤੇ ਮੇਰੀ ਗੱਲ, ਤੇ ਕਹਿੰਦੇ ਲੈ ਮੈਂ ਗੱਲ ਕਰ ਲੈਣੀ ਹੈ, ਪਰ ਤੁਸੀਂ ਮਾਈਂਡ ਨਾ ਕਰਨਾ, ਸੇਵਕ ਵੀ ਸਾਡਾ ਆਪਣਾ ਬੱਚਾ ਜੇ, ਜੇ ਉਹ ਮੈਨੂੰ ਕੁਝ ਕਹਿ ਗਿਆ ਤੇ ਮੈਨੂੰ ਜਮਾ ਵੀ ਬੁਰਾ ਨਹੀਂ ਜੇ ਲੱਗਾ ਹੈਗਾ।
ਉਹ ਨਹੀਂ ਨਹੀਂ ਪੁੱਤਰ,
ਤੁਸੀਂ ਬਸ ਦੋਨਾਂ ਬੱਚਿਆਂ ਨੂੰ ਜਿਹੜਾ ਨਾ ਪਿਆਰ ਨਾਲ ਬਿਠਾ ਕੇ ਨਾ ਗੱਲ ਕਰ ਲਓ ਕਿ ਆਪਸ 'ਚ ਲੜਨ ਨਾ, ਚੰਗਾ ਥੋੜੀ ਲੱਗਦਾ ਦੱਸ।
ਕੋਈ ਨਹੀਂ ਨਹੀਂ, ਸਹੀ ਗੱਲ ਹੈ ਅੰਜੂ ਪੁੱਤ, ਤੁਹਾਡੀ ਸਹੀ ਗੱਲ ਹੈ, ਕੋਈ ਗੱਲ ਨਹੀਂ। ਮੈਂ ਮੈਂ ਸੇਵਕ ਨਾਲ ਕੱਲ ਵੀ ਗੱਲ ਕੀਤੀ ਸੀ।
ਹਾਂਜੀ।
ਮੈਂ ਹਰ ਟਾਈਮ ਕਰਦੀ ਵੀ ਕੋਈ ਗੱਲ ਨਹੀਂ ਪੁੱਤਰ ਜੀ, ਥੋੜਾ ਜਿਹਾ ਟਾਈਮ ਦਿਓ, ਸਭ ਠੀਕ ਹੋ ਜਾਏਗਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ।
ਪਤਾ ਕਿ ਥੋੜਾ ਤੁਸੀਂ ਸਿਮਰਤ ਨੂੰ ਵੀ ਸਮਝਾਓ।
ਹਾਂਜੀ।
ਜਦੋਂ ਪਤਾ ਕੀ ਗੱਲ ਹੈ, ਜਦੋਂ ਬੰਦਾ ਇਹ ਜੇ ਉਹ ਪੀ ਕੇ ਆਵੇ ਨਾ, ਜਦੋਂ ਅਸੀਂ ਉਹਨੂੰ ਅੱਗੋਂ ਇਹ ਜਿਹੀ ਗੱਲ ਗੁੱਸੇ ਵਾਲੀ ਕਹਿ ਦਈਏ ਨਾ, ਉਹ ਨਾ ਚਾਹੁੰਦੇ ਹੋਏ ਵੀ ਘਰ 'ਚ ਕਲੇਸ਼ ਪੈ ਜਾਣਾ ਜੇ।
ਬਿਲਕੁਲ ਬਿਲਕੁਲ ਮਾਸੀ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹੈਗੀ ਹਾਂ। ਅਸੀਂ ਸਿਮਰਤ ਨੂੰ ਸਪੈਸ਼ਲ ਫੋਨ ਕਰਕੇ ਇੱਕ ਗੱਲ ਸਮਝਾ ਦਾਂਗੇ ਕਿ ਜੇ ਕਿਤੇ ਸੇਵਕ ਨੇ ਇੱਕ ਘੁੱਟ ਲਾਇਆ, ਭਾਵੇਂ ਦੋ ਪੀਤੇ ਪੈਗ, ਉਹਨੂੰ ਤੂੰ ਕੁਝ ਨਹੀਂ ਕਹਿਣਾ, ਮਾਸੀ ਨੂੰ ਕਹਿ ਦੇ, ਆਪੇ ਉਹਨੂੰ ਰੋਟੀ ਪੁੱਛ ਲੈਣਗੇ। ਤੂੰ ਜਦੋਂ ਸੋਫੀ ਹੋਵੇ ਉਹਦੇ ਨਾਲ ਉਦੋਂ ਪਿਆਰ ਨਾਲ ਬਹਿ ਕੇ ਗੱਲ ਕਰੇ।
ਬਸ ਬਸ, ਇਹ ਗੱਲ ਹੀ ਉਦੋਂ ਕਰਦੀ ਉਹਦੇ ਨਾਲ ਜਦੋਂ ਉਹਨੇ ਪੈਗ ਲਾਇਆ ਹੋਵੇ। ਠੀਕ ਹੋ ਜਾਏਗਾ, ਕੋਈ ਗੱਲ ਨਹੀਂ।
ਠੀਕ ਹੈ ਮਾਸੀ ਜੀ, ਕੋਈ ਗੱਲ ਹੀ ਨਹੀਂ। ਐ ਮੰਮੀ ਨਾਲ ਕਰ ਹੀ ਲਓ ਦੋ ਮਿੰਟ,
ਅੰਜੂ ਮੈਨੂੰ
ਹਾਂਜੀ ਹਾਂਜੀ।
ਪਤਾ ਨਹੀਂ ਕੀ ਕਹਿਣਾ।
ਭੈਣ ਜੀ, ਮੈਂ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਨਾ ਗੱਲ ਸਾਰੀ ਛੱਡੋ ਤੇ ਸ- ਦੋਵਾਂ ਬੱਚਿਆਂ ਨੂੰ ਘਰ ਲੈ ਕੇ ਆਓ, ਇੱਥੇ ਬਹਿ ਕੇ ਆਪਾਂ ਗੱਲ ਕਰਦੇ ਹਾਂ।
ਹਾਂਜੀ ਭੈਣ ਜੀ ਦੱਸੋ। ਇੱਥੇ ਆ ਕੇ ਕੀ ਗੱਲ ਹੋਣੀ ਭੈਣ ਜੀ, ਤੁਸੀਂ ਆ ਜਾਓ ਇੱਧਰ।
ਉਹ ਕੋਈ ਗੱਲ ਨਹੀਂ, ਤੁਸੀਂ ਲੈ ਆਓ, ਇਹ ਵੀ ਤੁਹਾਡਾ ਆਪਣਾ ਘਰ ਹੀ ਹੈ, ਇੱਥੇ ਬਹਿ ਕੇ ਆਪਾਂ ਸਮਝਾਉਂਦੇ ਹਾਂ, ਕੋਈ ਗੱਲ ਕਰਦੇ ਹਾਂ। ਇੱਧਰ ਕੀ ਤੇ ਉੱਧਰ ਕੀ, ਇੱਕੋ ਗੱਲ ਹੀ ਆ।
ਚਲੋ ਚਲੋ, ਕੋਈ ਨਹੀਂ, ਮੈਂ ਕਰਦੀ ਹਾਂ ਸੇਵਕ ਨਾਲ ਗੱਲ ਤੇ ਦੇਖਦੇ ਆਉਂਦੇ ਹਾਂ ਥੋੜੀ ਦੇਰ ਹੀ, ਜ਼ਿਆਦਾ ਦੇਰ ਨਾ ਫਿਰ ਬਹਿਣ ਵਾਸਤੇ ਕਿਹਾ ਜੇ। ਪਤਾ ਕੀ ਗੱਲ ਜੇ, ਅਜੇ ਨਵਾਂ ਨਵਾਂ ਵਿਆਹ ਵਾਲਾ ਘਰ ਹੈ, ਕਦੀ ਕੋਈ ਆ ਗਿਆ ਤੇ ਕਦੀ ਕੋਈ ਆ ਗਿਆ, ਤੇ ਥੋੜੀ ਦੇਰ ਵਾਸਤੇ ਅਸੀਂ ਆਵਾਂਗੇ ਜੇ, ਚਾਹ ਪਾਣੀ ਦੀ ਖੇਚਲ ਬਿਲਕੁਲ ਨਹੀਂ ਜੇ ਕਰਨੀ।
ਉਹ ਚਲੋ ਠੀਕ ਹੈ ਭੈਣ ਜੀ, ਚਾਹ ਪਾਣੀ ਤੇ ਘੁੱਟ ਪੀਣਾ ਹੀ ਆ, ਤੁਸੀਂ ਨਾ ਛੇਤੀ ਲੈ ਆਓ। ਹਾਂਜੀ ਚਲੋ ਠੀਕ।
ਠੀਕ ਹੈ ਜੀ, ਚਲੋ ਦੇਖਦੇ ਹਾਂ। ਓਕੇ ਜੀ। ਸੇਵਕ,
ਹਾਂਜੀ ਮਾਸੀ।
ਸਿਮਰਤ,
ਹਾਂਜੀ ਮਾਸੀ ਜੀ ਆਈ।
ਜਰਾ ਦੋਨੋਂ ਉਰੇ ਆਇਆ ਜੇ।
ਆ ਗਏ।
ਇੱਥੇ ਬਹਿ ਜਾ, ਕੁਰਸੀ ਲੈ ਲੈ, ਇੱਥੇ ਬਹਿ ਜਾ। ਮੇਰੀ ਗੱਲ ਸੁਣ, ਵੀ ਹੁਣ ਤੁਸੀਂ ਇਕੱਠੇ ਬਹਿ ਵੀ ਨਹੀਂ ਸਕਦੇ, ਇੰਨੀ ਕਿਹੜੀ ਜੰਗ ਛਿੜ ਗਈ ਏ?
ਇੱਥੇ ਬੈ। ਜੰਗ ਹੀ ਆ
ਜੰਗ ਹੀ ਏ। ਅੱਛਾ, ਮੇਰੀ ਗੱਲ ਸੁਣੋ।
ਦੱਸੋ।
ਆ ਸਿਮਰਤ, ਮੇਰੀ ਇੱਕ ਗੱਲ ਸੁਣ।
ਹਾਂਜੀ।
ਘਰ ਫੋਨ ਕਰਕੇ ਸਾਰੀ ਖਬਰ ਪਹੁੰਚਾਤੀ ਆ?
ਤੇ ਮਾਸੀ ਜੀ, ਦੱਸਣਾ ਤੇ ਹੈਗਾ ਹੀ ਨਾ ਉਹਨਾਂ ਨੂੰ। ਮੈਂ ਕਿਹੜਾ, ਪਹਿਲੀ ਗੱਲ ਮਾਸੀ ਜੀ ਵੇਖੋ, ਤੁਸੀਂ ਆਪ ਸਿਆਣੇ ਜੇ, ਤੁਸੀਂ ਇਸ ਘਰ ਦੇ ਵੱਡੇ ਜੇ। ਮੈਂ ਆਪਣੀ ਮਰਜ਼ੀ ਨਾਲ ਨਹੀਂ ਆਈ ਕਿ ਜਿਹੜੀ ਮੈਂ ਕਹੀ ਜਾਊਂਗੀ ਚੱਲ ਕੋਈ ਨਾ ਅੱਜ ਸੁਧਰ ਜੂ ਕੱਲ ਸੁਧਰ ਜੂ। ਇਹ ਗੱਲ ਸੁਧਰਨ ਵਾਲੀ ਨਹੀਂ ਆ। ਜਾਂ ਤੇ ਬੰਦਾ ਮੈਨੂੰ ਇੱਕ ਮਿੰਟ ਵੀ ਜਾ ਕੇ ਤੇ ਇੱਕ ਪੁਆਇੰਟ ਵੀ ਦਿਖਦਾ ਵੀ ਨਾ ਚੋ ਕਿ ਹਾਂ ਇਹਨਾਂ ਨੇ ਅੱਜ ਨਹੀਂ ਤੇ ਕੱਲ ਬਦਲ ਜਾਣਾ। ਇਹ ਤਾਂ ਸਾਫ਼ ਸ਼ਬਦ ਅੱਖਰਾਂ ਨਾਲ ਮੈਨੂੰ ਕਹਿ ਦਿੰਦੇ ਆ ਕਿ ਮੈਂ ਨਹੀਂ ਸੁਧਰਨਾ, ਤੂੰ ਜੋ ਕਰਨਾ ਕਰ ਲਾ।
ਸਿਮਰਤ, ਮੇਰੀ ਇੱਕ ਗੱਲ ਸੁਣ, ਤੂੰ ਆਪਣਾ ਘਰ ਵਸਾਣਾ ਹੀ ਕਿ ਆਪਣਾ ਘਰ ਉਜਾੜਨਾ ਹੀ? ਮੈਨੂੰ ਤੇ ਪਹਿਲੇ ਆਹ ਗੱਲ ਤੇ ਬਾਕੀ ਗੱਲ ਤੇ ਮੈਂ ਬਾਅਦ ਵਿੱਚ ਕਰਦੀ ਹਾਂ। ਪਹਿਲੇ ਮੈਨੂੰ ਇੱਕ ਗੱਲ ਦੱਸ।
ਮੈਂ ਇਕੱਲੀ ਵਸਾਈ ਜਾਵਾਂ, ਮੈਂ ਇਕੱਲੀ ਕੀ ਕਰੂੰਗੀ? ਜੇ ਰੱਖਣ ਵਾਲਾ ਨਹੀਂ ਰੱਖੂਗਾ ਤੇ ਮੈਂ ਇਕੱਲੀ ਰਹਿ ਕੇ ਕੀ ਕਰੂੰਗੀ?
ਤੂੰ ਕ-
ਰਹਿਣਾ ਮੈਂ ਉਹਦੇ ਨਾਲ ਆ।
ਸਿਮਰਤ, ਤੈਨੂੰ ਸਾਡੇ ਇੱਥੇ ਮੇਰੇ ਵੱਡੇ ਇੱਥੇ ਬੈਠੇ ਦਾ ਤੈਨੂੰ ਕੋਈ ਸ਼ਰਮ ਲਿਹਾਜ਼ ਨਹੀਂ ਹੈਗਾ?
ਮਾਸੀ ਜੀ, ਮੈਨੂੰ ਤੁਹਾਡੀ ਵੀ ਉਨੀ ਸ਼ਰਮ ਆ।
ਹਾਂ। ਮੈਨੂੰ ਤੇ ਨਜ਼ਰ ਕੋਈ ਨਹੀਂ ਪਿਆਂਦੀ, ਕਿੱਥੇ ਸ਼ਰਮ ਹੈਗੀ ਏ? ਮੈਂ ਕੋਲ ਬੈਠੀ ਹਾਂ ਤੇ ਤੂੰ ਮੈਨੂੰ ਉਹ ਗੱਲਾਂ ਪਈ ਕਰਨੀ। ਸਿਮਰਤ, ਆਪਣੇ ਬੱਚੇ ਨੂੰ ਕੋਈ ਵੀ ਗਲਤ ਨਹੀਂ ਉਹ ਕਹਿੰਦਾ। ਤੇਰੀ ਮਾਂ ਨੇ ਵੀ ਤੇਰੀ ਗਲਤੀ ਨਹੀਂ ਉਹ ਕੱਢੀ। ਆ ਹੁਣੇ ਫੋਨ ਤੇ ਸੇਵਕ ਮੇਰੀ ਗੱਲ ਹੋਈ ਆ।
ਮੈਂ ਉਹ ਕਹਿੰਦਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨੇ ਪਹਿਲਾਂ।
ਤੇ ਮੇਰੀ ਗਲਤੀ ਕੀ ਆ? ਮੈਂ ਆਪਣੀ ਮਰਜ਼ੀ ਨਾਲ ਆਈ ਆ।
ਤੇਰੀ ਗਲਤੀ ਘੱਟ ਗਲਤੀ ਹੈ?
ਹਮ।
ਸਾਫ਼ ਸਾਫ਼ ਸਿੱਧੀ ਤੈਨੂੰ ਇੱਕ ਗੱਲ ਹੈ, ਤੂੰ ਜਾਣਾ ਹੈ, ਬੇਸ਼ੱਕ ਜਾ, ਠੀਕ ਹੈ ਨਾ? ਮੇਰੇ ਵੱਲੋਂ ਤੇਰੀ ਛੁੱਟੀ ਆ, ਜਦੋਂ ਮਰਜ਼ੀ ਦਿਲ ਕਰਦਾ ਜਾ। ਨਾਲੇ ਉਹ ਸਾਡੇ ਇੱਧਰ ਨਹੀਂ ਵੜਨੇ ਚਾਹੀਦੇ ਤੇਰੇ ਘਰ ਦੇ, ਮੈਂ ਤੈਨੂੰ ਇੱਕ ਵਾਰੀ ਦੱਸਤਾ ਹੀ।
ਸੇਵਕ, ਆਹ ਕੀ ਗੱਲ ਕਰਨ ਦਾ ਤਰੀਕਾ ਹੋਇਆ ਵੱਡਿਆਂ ਨਾਲ?
ਹੁਣ ਤੁਸੀਂ ਖੁਦ ਵੇਖ ਲਓ।
ਜੇ ਉਹ ਤੈਨੂੰ ਮੈਂ ਕਿਹਾ ਤੂੰ ਵਿੱਚ ਬੋਲ, ਮੈਂ ਬੋਲਦੀ ਪਈ ਆ ਨਾ, ਜਾਂ ਫਿਰ ਤੂੰ ਬੋਲ ਲੈ, ਮੈਂ ਚੁੱਪ ਕਰ ਜਾਂਦੀ ਆ। ਨਹੀਂ, ਮੇਰੀ ਇੱਕ ਗੱਲ ਸੁਣ, ਤੈਨੂੰ ਉਹਦੀ ਭਾਬੀ ਦੇ ਨਾਲ ਔਖੇ ਹੋ ਕੇ ਬੋਲਣ ਦੀ ਕੀ ਲੋੜ ਸੀ? ਵੱਡੇ ਜੋ ਮਰਜ਼ੀ, ਫਿਰ ਵੀ ਉਹਦੀ ਇੱਜ਼ਤ ਤੇਰਾ ਕਰਨਾ ਫਰਜ਼ ਬਣਦਾ ਹੈ।
ਇੱਜ਼ਤ ਮੇਰੀ ਸੁਣ ਮਾਸੀ ਗੱਲ, ਉਹਨਾਂ ਮੇਰੇ ਵੱਲ ਦੀ ਸਾਈਡ ਨਹੀਂ ਲੈਣੀ, ਸਾਈਡ ਲੈਣੀ ਇਹਦੀ।
ਓਏ ਭਰਾਵਾ, ਉਹਦੀ ਭਾਬੀ ਲੈਂਦੀ ਤੇਰੀ ਸਾਈਡ ਏ।
ਆਹ ਲੈਂਦੀ ਮੇਰੀ ਸਾਈਡ ਭਾਬੀ ਦੀ।
ਮੇਰੀ ਗੱਲ ਸੁਣੋ ਦੋਵੇਂ ਜਣੇ, ਰੱਬ ਦਾ ਵਾਸਤਾ ਜੇ, ਥੋੜਾ ਕਲੇਸ਼ ਛੱਡੋ ਤੇ ਮੇਰੀ ਗੱਲ ਸੁਣ, ਇਹਦੀ ਭਾਬੀ ਨੇ ਥੋੜੀ ਦੇਰ ਵਾਸਤੇ ਉਧਰ ਬੁਲਾਇਆ, ਸਾਨੂੰ ਜਾਣਾ ਪੈਣਾ, ਚੱਲ ਚੱਲੀਏ।
ਮੈਂ ਨਹੀਂ ਜਾਣਾ, ਤੁਸੀਂ ਜਾਣਾ ਚੱਲ ਜਾਓ।
ਵੇ ਕੁਛ ਨੀ, ਸੇਵਕ, ਤੂੰ ਮੇਰਾ ਕਿਹੜਾ ਵੀ ਨਹੀਂ ਮੰਨਦਾ ਹੁਣ।
ਮੈਂ ਜਦੋਂ ਉੱਧਰ ਪੈਰ ਹੀ ਨਹੀਂ ਪਾਉਣਾ।
ਮੈਂ ਟਿਕਟ ਕਟਾ ਲੈਣੀ ਆ ਬਾਹਰ ਦੀ, ਫਿਰ ਨਾ ਕਵੀਂ।
ਮੇਰਾ ਤੇ ਮੰਨਣਾ ਨਹੀਂ, ਜਿਹੜੇ ਬੈਠੇ ਉਹਨਾਂ ਦੇ ਹੀ ਮੰਨ ਲਓ।
ਮੇਰੀ ਗੱਲ ਸੁਣ, ਆਪਾਂ ਮੈਂ ਉਹਨਾਂ ਨੂੰ ਕਿਹਾ ਵੀ ਉਹਨੇ ਜਾਣਾ, ਉਹਦੇ ਦੋਸਤ ਦੋਸਤ ਆਉਂਦੇ ਨੇ ਘਰ, ਕੋਈ ਆਇਆ ਗਿਆ ਦਾ ਘਰ ਹੈਗਾ, ਤੇ ਤੁਸੀਂ ਅ- ਆਪਾਂ ਥੋੜੀ ਦੇਰ ਜਾਂਦੇ ਆ, ਥੋੜੀ ਦੇਰ ਨੂੰ ਵਾਪਸ ਆ ਜਾਂਗੇ। ਅਸੀਂ ਅਸੀਂ ਕਿਹੜਾ ਉੱਥੇ ਰਹਿਣ ਚੱਲੇ ਆ ਵੀ ਡੇਰਾ ਲਾ ਲੈਣਾ ਸੀ ਜਾ ਕੇ, ਦੋ ਘੰਟੇ ਤੱਕ ਵਾਪਸ ਆ ਜਾਣੇ। ਮੈਂ ਉਹਨਾਂ ਨੂੰ ਸਮਝ ਗਿਆ, ਚਾਹ ਪਾਣੀ ਦੀ ਖੇਚਲ ਨਾ ਕਰਿਓ, ਆਪਾਂ ਚਾਹ ਪਾਣੀ ਨਹੀਂ ਜੇ ਪੀਣਾ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੇ ਤੂੰ ਤਿਆਰ ਹੋ ਜਾ।
ਮੈਂ ਤਿਆਰ ਹੀ, ਮੈਂ ਏਦਾਂ ਚੱਲ ਜਾਣਾ ਕੋਈ ਨਾ।
ਉਹ ਤੇ ਮੈਨੂੰ ਪਤਾ ਹੀ ਹੈ, ਤੂੰ ਤਿਆਰ ਹੀ, ਤੂੰ ਤੇ ਤਿਆਰ ਪਰ ਤਿਆਰ ਹੀ ਹੈ, ਉਹ ਤੇ ਲੱਗਦਾ ਹੀ ਪਿਆ।
ਆਹ ਲੜਨ ਨੂੰ ਵੀ ਤਿਆਰ, ਏਦਾਂ ਵੀ ਤਿਆਰ।
ਤੂੰ ਚੁੱਪ ਕਰਨਾ ਕਿ ਨਹੀਂ ਕਰਨਾ?
ਮੈਂ ਹੀ ਬੋਲਦੀ ਆ, ਤੁਸੀਂ ਤੇ ਕੁਝ ਬੋਲਦੇ ਹੀ ਨਹੀਂ ਨਾ।
ਬਾਬਾ, ਤੂੰ ਵੀ ਚੁੱਪ ਕਰ ਜਾ ਹੁਣ ਥੋੜੀ ਦੇਰ।
ਇਹਨਾਂ ਨੂੰ ਵੀ ਲੈ ਕੇ ਜਾਓ, ਨਾਲੇ ਤੁਸੀਂ ਵੀ ਮਾਸੀ ਜੀ ਚਲੋ।
ਤੇ ਮੈਂ ਤੇ ਜਾਣਾ।
ਮੈਂ ਉਹਨਾਂ ਨਾਲ ਗੱਲ ਇੱਕੋ ਵਾਰੀ ਅੱਜ ਕਰਕੇ ਰਹਿਣੀ ਆ। ਜਾਂ ਤੇ ਇਹਨਾਂ ਨੂੰ ਸੁਧਰਨ ਦਾ ਮੌਕਾ ਦਿੱਤਾ ਜਾਵੇ, ਜੇ ਤੇ ਕਹਿੰਦੇ ਕਿ ਹਾਂ ਮੈਂ ਸੁਧਰ ਜਾਊਂਗਾ ਤੇ ਮੈਂ ਤਦ ਦੇ ਘਰੇ ਰਹਿਣਾ, ਨਹੀਂ ਤੇ ਬੇਸ਼ੱਕ ਅੱਜ ਮੈਨੂੰ ਲੈ ਜਾਣ ਇੱਥੋਂ।
ਚੱਲ ਜਾ, ਤੈਨੂੰ ਮੈਂ ਆਪ ਛੱਡ ਕੇ ਆਉਣਾ। ਚੱਲ, ਸ਼ਰਾਬ ਤਾਂ ਨਹੀਂ ਮੈਂ ਛੱਡਣੀ। ਚੱਲ ਆ ਬਹਿ ਗੱਡੀ, ਤੈਨੂੰ ਛੱਡ ਕੇ ਆਵਾਂ।
ਸੇਵਕ, ਹਰ ਚੀਜ਼ ਦਾ ਕੋਈ ਟਾਈਮ ਹੁੰਦਾ ਹੈ, ਗੱਲ ਸੋਚ ਕੇ ਕਰੀਦੀ। ਉਹਨੇ ਤੇ ਸੋਚ ਕੇ ਕਰਨੀ ਨਹੀਂ ਗੱਲ। ਉਹ ਅੱਜ ਕੱਲ੍ਹ ਕੁੜੀਆਂ ਇੰਜ ਸਮਝਦੀਆਂ ਨੇ ਨਾ ਜਿਵੇਂ ਨਾ ਮੁੰਡਿਆਂ ਨੂੰ ਇੰਜ ਨਚਾਈ ਚੱਲੋ ਬਸ।
ਤੇ ਪਰ ਮੈਂ ਨੱਚਣ ਵਾਲਾ ਨਹੀਂ, ਠੀਕ ਹੈ ਨਾ?
ਹੈ ਅੱਜ ਕੱਲ੍ਹ ਤੇ ਇੰਜ ਰੋਅਬ ਪਾਉਂਦੀਆਂ ਨੇ ਮੁੰਡੇ, ਕੱਲ੍ਹ ਦੀਆਂ ਵਿਆਹੀਆਂ ਆਈਆਂ ਅੱਜ। ਉਹ ਤੁਹਾਨੂੰ ਕੋਈ, ਤੁਸੀਂ ਘਰ ਘੁਰ ਆਪਣੇ ਚਲਾਣੇ ਨੇ ਕਿ ਕੋਈ ਨਹੀਂ ਚਲਾਣੇ?
ਘਰ ਚਲਾਉਣ, ਮੇਰੀ ਗੱਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਨਾ ਮੈਂ ਰਹਿਣਾ ਉਹਦੇ ਨਾਲ ਆ, ਠੀਕ ਆ? ਜੇ ਉਹ ਹੀ ਮੈਨੂੰ ਘਰੋਂ ਕੱਢਣ ਦੀਆਂ ਤਿਆਰੀਆਂ 'ਚ ਬੈਠਾ ਕਿ ਤੂੰ ਚੱਲ ਜਾ, ਤੂੰ ਚੱਲ ਜਾ, ਚੱਲ ਜਾ, ਤੇ ਮੈਂ ਇੱਥੇ ਕਿਉਂ ਰਹਿਣਾ ਵਾ?
ਤੂੰ ਨਾ ਮਾਸੀ ਨਾਲ ਵੀ ਜ਼ਬਾਨ ਨਾ ਬੋਲ ਥੋੜਾ।
ਮੈਂ ਮਾਸੀ ਜੀ ਨੂੰ ਦੱਸਣ ਨਹੀਂ ਆ ਜੋ ਕਾ ਤੁਸੀਂ ਮੈਨੂੰ ਕਹਿੰਦੇ ਜੇ।
ਦੱਸਣ ਦੀ ਦੱਸਣ ਦਾ ਤਰੀਕਾ ਏਦਾਂ ਦਾ ਹੁੰਦਾ? ਉਹਨਾਂ ਨੂੰ ਤਾਂ ਜਿੱਦਾਂ ਗੁੱਸੇ ਨਾਲ ਬੋਲਣ ਦੀ ਤੂੰ।
ਇਹ ਇਹ ਅੱਜ ਕੱਲ੍ਹ ਦੇ ਬੋਲ ਨਾਲ ਮੈਂ ਵੀ ਉਹਨਾਂ ਨੂੰ ਕਵਾਂ ਵੀ ਤੁਹਾਡੀ ਕੁੜੀ ਨੂੰ ਇੰਨੀ ਕੁ ਤਮੀਜ਼ ਸਿਖਾਈ ਜੇ ਬੋਲਣ ਦੀ, ਵੱਡੇ ਛੋਟੇ ਦਾ ਲਿਹਾਜ਼ ਹੀ ਨਹੀਂ ਪਈ ਕਰਦੀ ਇਹ ਤੇ।
ਮਾਸ
ਜਿੱਦਾਂ ਦੇ ਉਹ ਉਦਾਂ ਦੀ ਇਹ, ਸਿੱਧੀ ਗੱਲ।
ਮੇਰੇ ਘਰਦਿਆਂ ਤੇ ਨਾ ਨਾ ਹੀ ਜਾਓ ਤੇ ਚੰਗੀ ਗੱਲ ਆ। ਮੇਰੇ ਘਰਦਿਆਂ ਨੇ ਮੈਨੂੰ ਬਹੁਤ ਅਕਲ ਦਿੱਤੀ ਆ ਤੇ ਮੈਨੂੰ ਨਾ ਰਹਿਣਾ ਵੀ ਸਿਖਾਇਆ ਤੇ ਬ- ਕੀ ਕਹਿੰਦੇ ਹੁੰਦੇ ਹੁਣ ਮੈਂ ਬੋਲਾਂ।
ਬਹੁਤ।
ਸਿਮਰਤ, ਉਹ ਸਾਨੂੰ ਪਤਾ ਲੱਗਦਾ ਪਿਆ ਉਹਨਾਂ ਨੇ ਕਿੰਨਾ ਕੁ ਸਿਖਾਇਆ ਔਰ ਕਿੰਨੀ ਕੁ ਤਮੀਜ਼ ਸਿਖਾਈ ਹੋਈ ਹੈ ਬੋਲਣ ਦੀ, ਉਹ ਮੈਨੂੰ ਨਜ਼ਰ ਆਉਂਦਾ ਪਿਆ ਸਾਰਾ।
ਹਾਂ, ਬਹੁਤ ਬਹੁਤ ਤਮੀਜ਼।
ਮੈਂ ਅੰਨੀ ਨਹੀਂ ਹੈਗੀ ਕਿ ਮੈਨੂੰ ਕੁਛ ਵਿਖਦਾ ਨਹੀਂ ਪਿਆ। ਤੁਸੀਂ ਸਾਡੇ ਮੁੰ ਪਹਿਲੇ ਤੁਹਾਡੀ ਮਾਂ ਬਾਹਰ ਸ਼ਰਾਬ ਬੜੀ ਪੀਂਦਾ, ਸ਼ਰਾਬ ਬੜੀ, ਓਏ ਹੋਏ, ਉਹ ਕੋਈ ਸ਼ਰਾਬੀ ਹੈ? ਨਹੀਂ, ਤੂੰ ਇੱਕ ਗੱਲ ਦੀ ਚਾਰ ਗੱਲਾਂ ਲਾ ਕੇ ਤੂੰ ਉਹਨਾਂ ਨੂੰ ਕੀਤੀਆਂ ਨੇ, ਕਿਹੜੀ ਗੱਲੋਂ?
ਮਾਸੀ ਜੀ,
ਜੇ ਮੈਂ ਬੋਲਣ ਤੇ ਆਈ ਨਾ ਸਿਮਰਤ, ਤੈਨੂੰ ਬੋਲਣ ਦੀ ਜਗ੍ਹਾ ਨਹੀਂ ਲੱਭਣੀ, ਚੁੱਪ ਕੀਤੀ ਰਹਿ।
ਜ਼ਿਆਦਾ ਗੱਲ ਇਹ ਮਾਸੀ, ਜਦੋਂ ਰਿਸ਼ਤਾ ਕਰਨ ਲੱਗੇ ਸੀ ਉਦੋਂ ਪੁੱਛਦੇ ਮੁੰਡਾ ਸ਼ਰਾਬ ਪੀਂਦਾ, ਕੁਝ ਖਾਂਦਾ ਪੀਂਦਾ ਤਾਂ ਨਹੀਂ?
ਕਹਿ ਤਾ ਮੈਂ ਭਰਾਵਾ ਉਹਨਾਂ ਨੂੰ ਕਹਿ ਤਾ, ਉਹਨਾਂ ਨੇ ਕਹੀ, ਹੁਣ ਮੈਂ ਬਾਰ-ਬਾਰ ਇੱਕੋ ਹੀ ਛੋਹ ਪਾ ਕੇ ਬਹਿ ਜਾਵਾਂ।
ਹੈ ਤਾਂ ਉਹ ਤੇ ਗੱਡੀਆਂ ਪ੍ਰਾਪਰਟੀਆਂ ਵੇਚ ਲੀਆਂ, ਚਲੋ ਜੀ ਰਿਸ਼ਤਾ ਕਰ ਲਓ ਇਹਨਾਂ ਦੇ ਨਾਲ।
ਚਲ ਹੁਣ ਰੱਬ ਦਾ ਵਾਸਤਾ ਹੀ, ਉੱਥੇ ਜਾ ਕੇ ਏਦਾਂ ਨਾ ਬੋਲੀ, ਬੰਦਾ ਬਣ ਕੇ ਬਵੀਂ।
ਡਰ ਕੇ ਮੈਂ ਨਹੀਂ, ਡਰ ਕੇ ਨਹੀਂ ਮੈਂ ਰਹਿਣਾ ਉਹਨਾਂ ਤੋਂ, ਇਹ ਤੁਹਾਨੂੰ ਵੀ ਪਤਾ ਹੈ ਕਿ ਕਿੱਦਾਂ ਦਾ ਮੈਂ।
ਮੇਰੀ ਗੱਲ ਸੁਣ, ਉਹ ਏਜੰਟ ਨੂੰ ਫੋਨ ਕਰ, ਮੇਰੀ ਟਿਕਟ ਕਟਾ। ਜੇ ਤੂੰ ਨਹੀਂ ਬੰਦਾ ਬਣਨਾ ਤੇ ਫਿਰ ਚਲੋ ਜਲਦੀ ਕਰੋ, ਤਿਆਰ ਹੋਵੋ। ਪੰਜ ਮਿੰਟਾਂ ਦੇ ਵਿੱਚ ਵਿੱਚ ਤੁਸੀਂ ਮੈਨੂੰ ਬਾਹਰ ਨਜ਼ਰ ਆਣੇ ਚਾਹੀਦੇ ਹੋ ਦੋਵੇਂ ਜੀ।
ਮੈਂ ਏਦਾਂ ਜਾਣਾ।
ਜੇ ਅੰਦਰ ਕੁੜਕੁੜ ਲਾਈ ਨਾ ਤੇ ਵੇਖਿਆ ਜੇ ਆਪਣਾ ਸਾ ਇਹ ਏਦਾਂ ਮੇਰਾ ਜਲੂਸ ਕੱਢਣਾ ਹੀ ਉੱਥੇ ਲਿਜਾ ਕੇ।
ਮੈਂ ਇੱਦਾਂ ਜਾਣਾ, ਇੱਦਾਂ ਚੱਲ ਜਾਣਾ, ਇੱਦਾਂ ਚੱਲ।
ਸੋਹਣੇ ਤਰੀਕੇ ਤਿਆਰ ਹੋ ਕੇ ਆ।